ਬਿਜਲੀ Free ਮਿਲ ਜੂ, ਬਣ ਸਕਦੀ ਹੈ ਰੀਅਲ ਲਾਈਫ ਦੇ ਵਿੱਚ?
ਨਹੀਂ ਬਣਦੀ।
ਜੇ ਕੱਲ੍ਹ ਨੂੰ ਇਸੇ ਫੈਕਟਰੀ ਦੇ ਵਿੱਚ ਆ ਕੇ ਕੋਈ ਇਹ ਗੱਲ ਦਾਅਵਾ ਕਰ ਦੇਵੇ ਕਿ ਜੈ ਸਿੰਘ ਜੀ, ਮੈਂ ਤੁਹਾਨੂੰ ਬਣਾ ਕੇ ਦਿਖਾਣਾ, ਤੁਸੀਂ ਦੱਸੋ ਕਿਹੜਾ ਫਾਰਮੂਲਾ, ਮੈਨੂੰ ਆਹ ਫਾਰਮੂਲਾ ਮੇਰਾ ਹੈਗਾ ਆ, ਤੁਸੀਂ ਦੱਸੋ ਕਿ ਇਨਵੈਸਟ ਕਰਦੇ ਹੋ?
ਹਾਂ ਬਿਲਕੁਲ, ਇਨਵੈਸਟ ਮੈਂ ਆਫਰ ਕਰਦਾ ਵੀ ਅਸੀਂ ਪੂਰੇ ਦੀ ਪੂਰੀ ਫੈਕਟਰੀ ਮੈਂ ਉਹਦੇ ਨਾਮ ਕਰ ਦਿੰਦਾ। ਤੀਹ ਕਰੋੜ ਦੀ ਪ੍ਰਾਪਰਟੀ ਹੈ, ਲੈ ਲੈ। ਜੇ ਇਹ ਕੰਮ ਹੁੰਦਾ ਤਾਂ ਹੁਣ ਨੂੰ ਦੁਨੀਆ ਤੇ ਇੰਜਣ ਨਾਂ ਦੀ ਚੀਜ਼ ਖਤਮ ਹੋ ਜਾਂਦੀ। ਇੰਜਣ ਵੀ ਖਤਮ ਹੁੰਦਾ, ਥਰਮਲ ਪਲਾਂਟ ਵੀ ਮੁੱਕ ਜਾਂਦੇ, ਦੂਜੇ ਪਲਾਂਟ ਵੀ ਮੁੱਕ ਜਾਂਦੇ। ਕਿਉਂ ਐਵੇਂ ਕੋਲਾ ਜਿਹਾ ਢੋਈ ਜਾਂਦੇ ਆ, ਫੂਕੀ ਜਾਂਦੇ ਆ, ਕਮਲੇ ਹੋਏ ਆ। ਇਹ 'ਚ ਕੁਛ ਨਹੀਂ ਰੱਖਿਆ ਪਿਆ ਗੱਲਾਂ।
ਖੁੱਲ੍ਹਾ ਸੱਦਾ ਆ ਕਹਿੰਦੇ।
ਨਹੀਂ, ਜੇ ਦਿਮਾਗ 'ਚ ਕਿਸੇ ਦੇ ਕੀੜਾ ਵੀ ਬੜਾ ਹੈ ਨਾ ਵੀ ਮੈਂ ਕਰ ਸਕਦਾ, ਤਾਂ ਬਿਲਕੁਲ ਆਵੇ, ਜਾਂ ਤਾਂ ਅਸੀਂ ਉਹਦਾ ਕੀੜਾ ਕੱਢ ਦਾਂਗੇ ਜਾਂ ਉਹਨੂੰ ਮਾਲਾਮਾਲ ਕਰ ਦਾਂਗੇ।
ਹੂੰ ਜਾਂ ਮੰਨ ਲਓ ਮੰਨ ਕਰ।
ਹਾਂ, ਉਹਦਾ ਕੀੜਾ ਜ਼ਰੂਰ ਕੱਢ ਦਾਂਗੇ। ਬਹੁਤ ਸਾਰੇ ਕੀੜੇ ਆਏ ਨੇ, ਅਸੀਂ ਖਾਸੇ ਕੀੜੇ ਇਕੱਠੇ ਵੀ ਕੀਤੇ ਹੋਏ ਨੇ।
ਹੂੰ YouTube ਦੇ ਉੱਤੇ ਭਰੋਗੇ Free ਇਲੈਕਟ੍ਰਿਕ ਪ੍ਰੋਡਿਊਸ ਐਨਰਜੀ,
ਨਾ ਨਾ ਨਾ, ਤੁਸੀਂ ਇਕੱਲਾ Free ਐਨਰਜੀ ਜਨਰੇਟਰ ਲਿਖੋ, ਤੁਹਾਨੂੰ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਹਜ਼ਾਰ ਦੋ ਹਜ਼ਾਰ ਵੀਡੀਓ ਮਿਲ ਜਾਣਗੀਆਂ।
ਤੁਸੀਂ ਇਸ ਗੱਲ ਨੂੰ ਪੂਰੀ ਤਰ੍ਹਾਂ ਨਕਾਰਦੇ ਵੀ ਹੋ।
ਪੂਰੀ ਤਰ੍ਹਾਂ ਇਹ ਨਕਾਰੀ ਜਾਣ ਵਾਲੀ ਹੀ ਚੀਜ਼ ਹੈ। ਮੈਂ ਪਹਿਲਾਂ ਜੀ ਆਇਆਂ ਨੂੰ ਅਸੀਂ ਕਹਿੰਦੇ ਵੀ ਜੇ ਕੋਈ ਦਾਅਵਾ ਕਰਦਾ, ਤੁਸੀਂ ਸਗੋਂ ਨਾਲ ਲੈ ਕੇ ਆਓ, ਆਪਾਂ ਪੰਜ ਸੱਤ ਸੌ ਬੰਦਾ ਵੀ ਬੁਲਾ ਲਾਂਗੇ, ਮੀਡੀਆ ਵੀ ਸਾਰਾ ਬੁਲਾ ਲਾਂਗੇ, ਤੇ ਐਨ ਪੇਪਰ ਧਰ ਕੇ ਵੀ ਆ ਲੈ ਵੀ ਅੱਜ ਤੋਂ ਇਹ ਸਾਰਾ ਕੁਛ ਤੇਰਾ ਹੋਇਆ।
ਜੇ ਕੱਲ੍ਹ ਨੂੰ ਕੋਈ ਦਾਅਵਾ ਕਰਦਾ ਵੀ ਆ,
ਯਾਰ ਕਹਿੰਦਾ ਤੂੰ ਚੱਲਦੀ ਕੋਈ ਨਹੀਂ।
ਫਿਰ ਉਹ ਕਿਵੇਂ ਦਾਅਵਾ ਕਰਦੇ ਨੇ? ਉਹ ਤਾਂ ਲਾਈਵ ਚਲਾ ਕੇ ਦਿਖਾਉਂਦੇ ਨੇ।
ਦੇਖੋ, ਇਹ ਬਹੁਤ ਕੁਛ ਜਿਹੜਾ ਠੱਗੀ ਠੋਰੀ ਦਾ ਜਿਹੜਾ ਕੰਮ ਹੈ ਇਹ ਚੱਲ ਰਿਹਾ ਹੈ
ਹੂੰ ਕੁਝ ਪਰਸੈਂਟ ਤੱਕ ਫ੍ਰੀ ਚ ਵੀ।
ਨਾ। ਕੁਛ ਪਰਸੈਂਟ ਕੀ point zero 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 one percent ਵੀ ਚਾਂਸ ਨਹੀਂ। ਆਹ ਬੰਦਾ ਇਹ ਵੀ ਵੀਲ ਘੁਮਾ ਰਿਹਾ ਵੀ ਮੈਂ ਇੱਕ ਮੋਟਰ ਲਾ ਲਈ, ਇੱਕ ਵੀਲ ਲਾ ਲਿਆ, ਇੱਕ ਜਨਰੇਟਰ ਲਾ ਲਿਆ, ਉਹਦੇ ਨਾਲ ਬੱਲਬ ਵੀ ਦੇਖੋ ਤੁਸੀਂ ਕਿੰਨੇ ਸਾਰੇ ਚਲਾ ਰੱਖੇ ਨੇ, ਲੋੜ ਦੀ ਗੱਲ ਹੈ। ਹੁਣ ਉਹ ਕਹਿੰਦਾ ਵੀ ਹਾਂ, ਉਹ ਉਹ ਹੁਣ ਗ੍ਰਾਈਂਡਰ ਵੀ ਚਲਾਉਣ ਲੱਗਿਆ ਤੇ ਤਿੰਨ ਪੰਜ ਦੀ ਮੋਟਰ ਵੀ ਚਲਾ ਦੂਗਾ, ਉਹਦਾ ਜਨਰੇਟਰ ਨਹੀਂ ਹੈ ਜਿੰਨਾ ਸਮਾਨ ਚੱਲੂਗਾ।
ਹਾਂ ਬਿਲਕੁਲ, ਮੈਂ ਬੱਲਬ ਵੀ ਦੇਖ ਪਾ ਰਿਹਾ ਹਾਂ। ਇਹ ਫਿਰ ਭਾਈ ਕਿਵੇਂ ਕੋਈ ਕਿਸੇ ਤਰੀਕੇ ਨਾਲ ਤਾਂ ਬਣ ਰਹੀ ਹੈ।
ਆ ਦੇਖੋ, ਇਹ ਸਾਰਾ ਫੇਕ ਹੈ। ਆ ਇੱਕ ਬੀਬੀਸੀ ਤੋਂ ਰਿਪੋਰਟਿੰਗ ਕਰਵਾਈ ਹੋਈ ਹੈ Free ਐਨਰਜੀ ਜਨਰੇਟਰ ਦੀ।
जो आप देख रहे हैं वह कोई आम मशीन नहीं है। यह मशीन चौबीस घंटे ग्रीन इलेक्ट्रिसिटी पैदा करती है, यानी
ਇਹ ਤਾਂ ਬਹੁਤ ਵੱਡਾ ਪਲੇਟਫਾਰਮ ਆ ਬੀਬੀਸੀ। ਜੇ ਆਪਾਂ ਗੱਲ ਕਰਦੇ ਆ, ਇਸ ਚੈਨਲ
ਹਾਂ,
इसे hybrid perpetual mechanical battery gear flywheel
ਦਾ ਨਾਮ ਬਹੁਤ ਪੂਰੇ ਦੁਨੀਆ ਭਰ ਚ ਹੈ। ਇਹ ਫੇਰ ਇਹ
ਆਹ ਦੇਖੋ, ਇਹ ਕਿੱਡਾ ਵੱਡਾ ਸਿਸਟਮ ਲਾ ਰੱਖਿਆ ਇਹ ਬੰਦਿਆਂ ਨੇ, ਰੁਪਈਆ ਛਾਪਤਾ ਮਾਰੋ ਮਾਰ।
technology कहते हैं। हैदराबाद के कपल डॉक्टर श्रीनिवास भास्कर चागंती और बाला चागंती ने।
ਮੇਰੇ ਕੋਲੇ ਘੱਟੋ ਘੱਟ ਅੱਜ ਤੱਕ ਅੱਠ ਦਸ ਬੰਦਿਆਂ ਨੇ ਇਹ ਸੰਪਰਕ ਕੀਤਾ ਹੈ। ਉਹ ਜਿਹੜਾ ਮੈਂ ਹਿਮਾਚਲ ਵਾਲੇ ਦੀ ਗੱਲ ਕੀਤੀ ਹੈ, ਮੈਂ ਉਹਨੂੰ ਇੱਥੋਂ ਤਿਆਰੀ ਕਰ ਲਈ ਸੀ। ਮੈਂ ਕਿਹਾ ਵੀ ਨਹੀਂ ਚੱਲ ਸਕਦਾ। ਨਹੀਂ ਜੀ, ਮੈਂ ਚੱਲ ਤੁਸੀਂ ਚੈੱਕ ਕਰ ਲਓ, ਉਹ ਵੀ ਪੂਰੇ ਦਾਅਵੇ ਨਾਲ, ਤੁਸੀਂ ਚੈੱਕ ਕਰ ਲਓ। ਮੈਂ ਕਿਹਾ ਤੂੰ ਚੱਕ ਲਿਆ? ਉਹ ਜੀ ਚੱਕਿਆ ਨਹੀਂ ਜਾਂਦਾ। ਸਿਸਟਮ ਵੀ ਬਹੁਤ ਵੱਡਾ ਹੈ, ਬਿਜਲੀ ਕਿੰਨੀ ਬਣਾਉਂਦਾ ਪੰਜ ਕਿਲੋ ਵਾਟ। ਮੈਂ ਕਿਉਂ ਡਰਾਮੇਬਾਜ਼ੀ ਕਰਦੇ ਬਈ?
ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਤੇਰੇ ਅਸੀਂ ਉੱਥੇ ਹੀ ਆਵਾਂਗੇ।
ਹਾਂ, ਫਿਰ ਤੁਸੀਂ ਉੱਥੇ ਜਾ ਕੇ ਪਹੁੰਚ ਨਹੀਂ ਕੀਤੀ?
ਅਸੀਂ ਇੱਥੋਂ ਮੀਟਰ ਮੂਟਰ ਸਾਰਾ ਸਮਾਨ ਟੀਮ ਨੇ ਧਰ ਕੇ ਗੱਡੀ ਜਾਂ ਤੜਕੇ ਨੂੰ ਫੋਨ ਮਾਰਿਆ, ਉਹਦਾ ਫੋਨ ਆਇਆ, ਉਹ ਜੀ ਅੱਜ ਨਾ ਇੱਕ ਉਹਦੀ ਪ੍ਰੈਸ਼ਰ ਵਾਲੀ ਪਾਈਪ ਫਟ ਗਈ, ਅੱਜ ਨਾ ਆਇਓ। ਸਮਝ ਨਹੀਂ ਆਉਂਦਾ ਉਹਦੇ ਵਿੱਚ ਕਿਹੜੀ ਪ੍ਰੈਸ਼ਰ ਦੀ ਪਾਈਪ ਸੀ, ਹੈ ਹੀ ਨਹੀਂ ਸੀ, ਕੁਛ ਨਹੀਂ ਸੀ। ਉਹ ਬੰਦੇ ਨੇ ਦੇਖਿਆ ਵੀ ਇਹ ਵੀ ਬੁਰੇ ਦੇ ਬਾਹਰ ਤੇ ਅੱਕੇ ਆ ਗਏ, ਇਹ ਟੈਸਟ ਕਰਨ ਆਉਣਗੇ ਤਾਂ ਭਾਂਡਾ ਫੁੱਟੂ। ਹੁਣ ਆ ਜਾਓ, ਇਹਨਾਂ ਦੀ ਕਮਾਈ ਕੀ ਹੈ, ਇਹ ਕਿਉਂ ਇਹੋ ਜਿਹੇ ਪੰਗੇ ਕਰ ਰਹੇ ਨੇ, ਕਿਉਂ ਇੰਨੀਆਂ ਵੀਡੀਓ ਪਾ ਰਹੇ ਨੇ?
ਹੂੰ ਫਿਰ ਵੀਡੀਓ ਬਣ ਰਹੀ ਹੈ। ਹੁਣ ਜੇ ਮੰਨ ਲਓ ਇਹਦੇ ਉੱਤੇ ਇਨਵੈਸਟਮੈਂਟ ਹੋਈ ਹੋਈ ਹੈ।
ਨਹੀਂ, ਮੈਨੂੰ ਖੁਦ ਸੰਪਰਕ ਕੀਤਾ, ਕਈ ਬੰਦਿਆਂ ਨੇ ਸੰਪਰਕ ਕੀਤਾ।
ਹੂੰ
ਇੱਕ ਨੇ ਤਾਂ ਇਹ ਵੀ ਸੰਪਰਕ ਕੀਤਾ, ਮੈਂ ਇੱਕ ਮੈਗਾਵਾਟ ਬਿਜਲੀ ਬਣਾਉਂਦਾ, ਮੈਂ ਜੀ ਲਾਇਸੈਂਸ ਵੀ ਲੈ ਲਿਆ ਹਿਮਾਚਲ ਗੌਰਮੈਂਟ ਤੋਂ, ਮੈਨੂੰ ਜੀ ਸਾਰਾ ਲਾਇਸੈਂਸ ਮਿਲ ਗਿਆ, ਮੇਰਾ ਸਮਾਨ ਤਿਆਰ ਹੈ। ਪਰ ਮੈਂ ਕਿਹਾ ਵੀ ਤਕਲੀਫ ਕੀ ਹੈ? ਕਹਿੰਦਾ ਜੀ ਮੇਰਾ ਆਈਡੀਆ ਚੋਰੀ ਨਾ ਹੋ ਜੇ। ਫਿਰ ਕੀ ਚਾਹੀਦਾ? ਜੇ ਕੋਈ ਪੈਸਾ ਲਾਉਣ ਵਾਲਾ ਹੋਵੇ ਤਾਂ, ਨਹੀਂ ਤਾਂ ਮੇਰਾ ਆਈਡੀਆ ਚੋਰੀ ਹੋ ਜਾਊਗਾ।
ਹਾਂ, ਇਹ ਜਿੱਥੇ ਤੱਕ ਮੈਨੂੰ ਲੱਗਦਾ ਇਹ, ਹਾਂ।
ਇਹ ਸਾਰੇ ਇਹੀ ਕਲੇਮ ਕਰਦੇ ਨੇ ਵੀ ਸਾਡਾ ਆਈਡੀਆ ਚੋਰੀ ਹੋ ਜਾਊਗਾ।
ਹੂੰ
ਫਿਰ ਜੇ ਚੋਰੀ ਹੋਣ ਦੀ ਡਰ ਹੈ, ਫਿਰ ਆਪਦੇ ਘਰੇ ਰੱਖਣ, ਘਰੇ ਰੱਖਣ, ਕਿਉਂ ਬਾਹਰ ਲੈ ਕੇ ਆਉਣਾ ਚਾਹੁੰਦੇ ਨੇ? ਡਰ ਕਾਹਦਾ? ਇਹ ਡਰ ਡੁਰ ਨਹੀਂ ਹੈਗਾ, ਡਰਾਮੇਬਾਜ਼ੀ ਹੈ। ਤਾਂ ਹੁੰਦਾ ਕੀ ਹੈ ਵੀ ਜਿਹੜਾ ਮੇਰੇ ਵਰਗਾ ਥੋੜ੍ਹੇ ਮੋਟੇ ਕੋਲੇ ਪੈਸੇ ਹੈਗੇ ਨੇ, ਅਗਲੇ ਨੂੰ ਲੱਗਦਾ ਵੀ ਯਾਰ ਆਹ ਤਾਂ ਬੜਾ ਵਧੀਆ ਬੰਦਾ ਟੱਕਰਿਆ, ਇਹਨੇ ਆਪਣੇ 'ਤੇ ਇਤਬਾਰ ਕੀਤਾ, ਆਪਾਂ ਦੁਨੀਆ ਤੋਂ ਚੋਰੀ ਚੋਰੀ ਇਹ ਟੈਕਨੋਲੋਜੀ ਨੂੰ ਆਪਦੇ ਕੋਲੇ ਲੈ ਲਓ, ਆਪਾਂ ਇਹਦੇ ਵਿੱਚ ਪੈਸਾ ਲਾਓ। ਤਾਂ ਇਹ ਲੋਕ ਕਾਫੀ ਸਾਰਾ ਪੈਸਾ ਲਵਾ ਦਿੰਦੇ ਨੇ। ਫਿਰ ਇਹ ਕਹਿੰਦੇ ਨੇ ਵੀ ਨਹੀਂ, ਆਹ ਥੋੜ੍ਹੀ ਜਿਹੀ ਕਮੀ ਰਹਿ ਗਈ, ਕੁਛ ਪੈਸਾ ਹੋਰ ਚਾਹੀਦਾ, ਕੁਛ ਹੋਰ ਚਾਹੀਦਾ। ਇਲੀਗਲ ਕੰਮ ਹੈ। ਬਾਅਦ ਦੇ ਵਿੱਚ ਜਦੋਂ ਕੰਮ ਨਿਬੜਦਾ, ਇਹ ਕਹਿੰਦੇ ਨੇ ਵੀ ਨਾ, ਇਹ ਤਾਂ ਚੱਲ ਨਹੀਂ ਸਕਿਆ, ਉਹ ਪੈਸਾ ਸਾਰਾ ਹੜੱਪ ਗਿਆ। ਇਹ ਲੱਖਾਂ ਲੋਕਾਂ ਤੋਂ ਪੈਸਾ ਠੱਗ ਚੁੱਕੇ ਨੇ, ਰੂਟੀਨ 'ਚ ਠੱਗੀ ਚੱਲ ਰਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ, ਡਿਸਕਾਊਂਟ, ਫ੍ਰੀ, ਮੁਫਤ। ਇੱਕ ਜ਼ਿੰਦਗੀ ਦੇ ਵਿੱਚ ਕਹਿੰਦੇ ਜ਼ਿੰਦਗੀ ਵੀ ਮੁਫਤ ਨਹੀਂ ਮਿਲਦੀ ਹੈਗੀ, ਪਰ ਲੋਕ ਚਾਹੁੰਦੇ ਨੇ ਕਿ ਸਾਨੂੰ ਫ੍ਰੀ ਦੇ ਵਿੱਚ ਮਿਲ ਜਾਵੇ। ਪੰਜਾਬ ਗਵਰਨਮੈਂਟ ਨੇ ਬੇਸ਼ੱਕ ਬਿਜਲੀ ਦੇਣੀ ਫ੍ਰੀ ਕਰ ਦਿੱਤੀ ਹੈ ਕਿ ਛੇ ਸੌ ਯੂਨਿਟਾਂ ਤੱਕ ਤੁਹਾਨੂੰ ਮਾਫ ਹੈ, ਛੇ ਸੌ ਯੂਨਿਟਾਂ ਤੋਂ ਬਾਅਦ ਤੁਹਾਨੂੰ ਫੁੱਲ ਜਿਹੜਾ ਪੇ ਕਰਨਾ ਪੈਣਾ ਆ। ਪਰ ਬਹੁਤ ਲੋਕ YouTube, Facebook, social media, ਪਤਾ ਨਹੀਂ ਕਿਹੜੇ ਕਿਹੜੇ ਐਪਸ ਦੇ ਉੱਤੇ ਕਿਹੜੀਆਂ ਕਿਹੜੀਆਂ ਤਕਨੀਕਾਂ ਨਾਲ ਕੁਝ ਸਾਂਚੇ ਬਣਾ ਕੇ, ਕੁਝ ਅਲਟਰਨੇਟਿਵ ਰੱਖ ਕੇ ਉਹਦੇ ਨਾਲ ਮੁਫਤ ਬਿਜਲੀ ਬਣਾਉਣ ਦਾ ਦਾਅਵਾ ਕਰਦੇ ਨੇ। ਇਹ ਕਿਸ ਹੱਦ ਤੱਕ ਸੱਚ ਹੈ, ਇਹ ਕਿਸ ਹੱਦ ਤੱਕ ਮੁਮਕਿਨ ਹੈ ਕਿ ਕੋਈ ਮੁਫਤ ਦੇ ਵਿੱਚ ਬਿਜਲੀ ਬਣ ਸਕਦੀ ਹੈ ਜਾਂ ਨਹੀਂ, ਜਾਂ ਕੋਈ ਵੀ ਐਨਰਜੀ ਬਣ ਸਕਦੀ ਹੈ ਜਾਂ ਨਹੀਂ, ਸਾਰੀ ਗੱਲਬਾਤ ਕਰਾਂਗੇ। ਜੋ ਪਿਛਲੇ ਪੈਂਤੀ ਸਾਲ ਸਾਲ ਤੋਂ ਇਹੀ ਬਿਜਲੀ ਦੇ ਨਾਲ ਹੀ ਘੁੰਮਣ ਘੇਰੀਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਨਾਲ ਪੂਰਾ ਨੇੜਲਾ ਵਾਸਤਾ ਹੈ ਜਿਨ੍ਹਾਂ ਦਾ, ਜੈ ਸਿੰਘ ਧੂਰੀ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਠੀਕ ਆ ਜੀ, ਠੀਕ ਹੈ ਜੀ, ਬਹੁਤ ਵਧੀਆ।
Free, ਮੁਫਤ, ਲੈ ਜਾਓ, ਲੁੱਟ ਲਓ, ਇਹੋ ਜਿਹਾ ਕੁਝ ਸੁਣਦੇ ਹਾਂ ਆਪਾਂ।
ਹਾਂਜੀ,
ਮਾਰਕੀਟ ਦੇ ਵਿੱਚ ਜਾਈਦਾ ਕਿ ਡਿਸਕਾਊਂਟ ਚੱਲ ਰਿਹਾ ਜੀ ਸੱਠ ਪਰਸੈਂਟ, ਅੱਜ ਫ੍ਰੀ ਮਿਲ ਰਿਹਾ ਜੀ, ਬਿਜਲੀ ਫ੍ਰੀ ਮਿਲ ਜੂ, ਬਣ ਸਕਦੀ ਹੈ?
ਬਿਲਕੁਲ। ਨਹੀਂ ਬਣਦੀ ਬਿਜਲੀ ਕਿਸੇ ਵੀ ਕੀਮਤ 'ਤੇ ਫ੍ਰੀ ਨਹੀਂ ਬਣਦੀ।
ਨਹੀਂ ਬਣ ਸਕਦੀ।
ਐਨਰ ਐਨਰਜੀ ਦਾ ਕੋਈ ਵੀ ਰੂਪ ਮੁਫਤ 'ਚ ਨਹੀਂ ਮਿਲਦਾ।
ਹਰੇਕ ਦਾ ਸਾਨੂੰ ਕੁਛ ਨਾ ਕੁਛ ਪੇ ਕਰਨਾ ਪਊਗਾ।
ਫਿਰ ਜਿਹੜੇ ਦਾਅਵੇ ਹੁੰਦੇ ਨੇ, ਹੁਣ ਦੇਖੋ ਮੈਂ ਇਹ ਇਹ ਚੀਜ਼ ਇਸ ਕਰਕੇ ਤੁਹਾਨੂੰ ਪੁੱਛ ਰਿਹਾ, ਸੋਸ਼ਲ ਮੀਡੀਆ ਆਇਆ ਆ ਅੱਜ ਦੇ ਸਮੇਂ ਦੇ ਵਿੱਚ, ਜੇ ਪੱਚੀ ਸਾਲ ਦਾ ਜਵਾਕ ਚਲਾ ਰਿਹਾ ਤਾਂ ਪੰਤਾਲੀ ਸਾਲ ਦੇ ਵੀ ਚਲਾ ਰਹੇ ਨੇ, ਮਿਡਲ ਏਜ ਦੇ ਵਿੱਚ ਵਾਲੇ ਵੀ ਚਲਾ ਰਹੇ ਨੇ, ਤੇ ਕਈ ਵਾਰ ਤਾਂ ਸੱਠ ਸਾਲ ਦੇ ਬਜ਼ੁਰਗ ਵੀ ਚਲਾਉਂਦੇ ਹੁੰਦੇ ਨੇ।
ਹਾਂਜੀ। ਨਹੀਂ, ਮੇਰੇ ਕੋਲੇ ਹਰ ਰੋਜ਼ ਮਤਲਬ ਦੋ ਤਿੰਨ ਲਿੰਕਾਂ ਦੀ ਐਵਰੇਜ ਹੈ। ਲੋਕ ਮੈਨੂੰ ਲਿੰਕ ਭੇਜਦੇ ਨੇ ਵੀ ਇਹ ਇੱਕ ਚੈੱਕ ਕਰਿਓ ਜੀ, ਹੋ ਸਕਦਾ।
ਹੂੰ
ਅਤੇ ਉੱਥੇ ਬੜੇ ਦੁੱਖ ਨਾਲ ਹਰ ਵਾਰ ਕਹਿਣਾ ਪੈਂਦਾ ਵੀ ਨਹੀਂ, ਇਹ ਫੇਕ ਹੈ, ਅਸਲ 'ਚ ਹੀ ਫੇਕ ਹੁੰਦਾ।
ਫਿਰ ਉਹ ਜਿਹੜੀ ਹੁਣ ਹਾਲ ਹੀ ਦੇ ਵਿੱਚ ਮੈਂ ਕੁਝ ਵੀਡੀਓ ਦੇਖਦਾ, ਤੁਸੀਂ ਵੀਡੀਓ ਕੀ ਤੁਹਾਡੇ ਹੱਥਾਂ ਦੇ ਵਿੱਚ ਸਮਾਰਟਫੋਨ ਨੇ ਦਰਸ਼ਕੋ, ਤੁਸੀਂ ਉਹ ਸਮਾਰਟ ਦੇ ਉੱਤੇ ਸਮਾਰਟਫੋਨ ਦੇ ਉੱਤੇ ਵੀਡੀਓ ਵੇਖ ਰਹੇ ਹੋ। YouTube ਵੀ ਤੁਹਾਡੇ ਬਾਹਲੀ ਦੂਰ ਨਹੀਂ ਹੈਗਾ, ਦੋ ਟੱਚ ਦੀ ਖੇਡ ਹੈ। ਉਹਦੇ ਉੱਤੇ YouTube ਦੇ ਉੱਤੇ ਭਰੋਗੇ Free ਇਲੈਕਟ੍ਰਿਕ ਪ੍ਰੋਡਿਊਸ ਐਨਰਜੀ,
ਨਾ ਨਾ ਨਾ, ਤੁਸੀਂ ਇਕੱਲਾ Free ਐਨਰਜੀ ਜਨਰੇਟਰ ਲਿਖੋ, ਤੁਹਾਨੂੰ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਹਜ਼ਾਰ ਦੋ ਹਜ਼ਾਰ ਵੀਡੀਓ ਮਿਲ ਜਾਣਗੀਆਂ, ਜਦ ਕਿ ਇਹਨਾਂ 'ਚੋਂ ਚੱਲਦੀ ਕੋਈ ਨਹੀਂ।
ਫਿਰ ਉਹ ਕਿਵੇਂ ਦਾਅਵਾ ਕਰਦੇ ਨੇ? ਉਹ ਤਾਂ ਲਾਈਵ ਚਲਾ ਕੇ ਦਿਖਾਉਂਦੇ ਨੇ।
ਦੇਖੋ, ਇਹ ਬਹੁਤ ਕੁਛ ਜਿਹੜਾ ਠੱਗੀ ਠੋਰੀ ਦਾ ਜਿਹੜਾ ਕੰਮ ਹੈ ਇਹ ਚੱਲ ਰਿਹਾ।
ਹੂੰ
ਇਸ ਤਰ੍ਹਾਂ ਦਾ ਕੋਈ ਪ੍ਰੋਸੀਜਰ ਨਹੀਂ ਹੈ। ਹੁਣ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਅਫਰੀਕੀ ਬੰਦਾ ਦਿਖਾ ਰਹੇ ਨੇ, ਉਹ ਅਫਰੀਕਾ ਦਾ ਕਾਲਾ ਨੀਗਰੋ ਹੈ।
ਹੂੰ
ਉਹ ਕਹਿ ਰਿਹਾ ਵੀ ਮੇਰੀ ਜਾਨ ਨੂੰ ਖਤਰਾ ਹੈ, ਵੀ ਮੈਂ ਕਾਢ ਕੱਢੀ ਤੀ, ਸਰਕਾਰਾਂ ਮੇਰੇ ਮਗਰ ਪੈ ਗਈਆਂ, ਮੈਨੂੰ ਮਰਵਾ ਨਾ ਦੇਣ। ਉਹ ਇਸ ਤਰ੍ਹਾਂ ਦੀ ਉਹਨੇ ਭਾਵੁਕ ਅਪੀਲ ਕੀਤੀ। ਉਹਨੇ ਕਿਹਾ ਸੀ ਵੀ ਮੈਂ ਬਿਨਾਂ ਕਿਸੇ ਸੋਰਸ ਤੋਂ ਬਿਜਲੀ ਤਿਆਰ ਕਰ ਦੂੰ, ਜਦ ਕਿ ਉਹ ਸਿਰਫ ਮਹਿਜ ਇੱਕ ਬਕਵਾਸਬਾਜ਼ੀ ਹੈ, ਇੱਕ ਸਟੰਟਬਾਜ਼ੀ ਹੈ, ਸ਼ੋਸ਼ੇਬਾਜ਼ੀ ਹੈ ਅਤੇ ਪਬਲਿਸਿਟੀ ਸਟੰਟ ਨੇ, ਹੋਰ ਕੁਛ ਨਹੀਂ ਹੈ।
ਕੁਝ ਪਰਸੈਂਟ ਤੱਕ Free ਚ ਵੀ,
ਨਾ, ਕੁਛ ਪਰਸੈਂਟ ਕੀ point zero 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 one percent ਵੀ ਚਾਂਸ ਨਹੀਂ ਹੈ।
ਫਿਰ ਜਿਹੜੇ ਕਰਕੇ ਵਿਖਾ ਰਹੇ ਨੇ।
ਉਹ ਉਹਦਾ ਧੰਦਾ ਤੋਰ ਰਹੇ ਨੇ, ਵੀਡੀਓਗ੍ਰਾਫੀ ਹੈ, ਆਪਾਂ ਬਹੁਤ ਕੁਛ ਕਰਦੇ ਹਾਂ। ਇੱਥੇ ਮੇਰੇ ਕੋਲੇ ਆ ਦੇਖੋ, ਮੈਂ ਇਹਦੇ ਉੱਤੇ ਹੁਣ Free ਐਨਰਜੀ ਲਿਖਿਆ YouTube 'ਤੇ, ਆਹ ਕਿੰਨੇ ਹੀ ਨੇ ਜਿਹੜੇ ਲੋਕ ਵੀਲ ਜੇ ਘੁਮਾਈ ਜਾ ਰਹੇ ਨੇ।
ਹੂੰ ਹੂੰ ਜੀ, ਹਾਂ
ਇਹ ਆ ਦੇਖੋ, ਆਹ ਬੰਦਾ ਇਹ ਵੀ ਵੀਲ ਘੁਮਾ ਰਿਹਾ ਵੀ ਮੈਂ ਇੱਕ ਮੋਟਰ ਲਾ ਲਈ, ਇੱਕ ਵੀਲ ਲਾ ਲਿਆ, ਇੱਕ ਜਨਰੇਟਰ ਲਾ ਲਿਆ। ਉਹਦੇ ਨਾਲ ਬੱਲਬ ਵੀ ਦੇਖੋ ਤੁਸੀਂ ਕਿੰਨੇ ਸਾਰੇ ਚਲਾ ਰੱਖੇ ਨੇ, ਲੋੜ ਦੀ ਗੱਲ ਹੈ। ਹੁਣ ਉਹ ਕਹਿੰਦਾ ਵੀ ਹਾਂ, ਉਹ ਉਹ ਹੁਣ ਗ੍ਰਾਈਂਡਰ ਵੀ ਚਲਾਉਣ ਲੱਗਿਆ ਅਤੇ ਤਿੰਨ ਪੰਜ ਦੀ ਮੋਟਰ ਵੀ ਚਲਾ ਦੂਗਾ, ਉਹਦਾ ਜਨਰੇਟਰ ਦੀ ਹੈ ਜਿੰਨਾ ਸਮਾਨ ਚੱਲੂਗਾ।
ਹਾਂ ਬਿਲਕੁਲ, ਮੈਂ ਬੱਲਬ ਵੀ ਦੇਖ ਪਾ ਰਿਹਾ ਹਾਂ। ਇਹ ਫਿਰ ਭਾਈ ਕਿਵੇਂ ਕੋਈ ਕਿਸੇ ਤਰੀਕੇ ਨਾਲ ਤਾਂ ਬਣ ਰਹੀ ਹੈ। ਹਾਂ,
ਆਹ ਦੇਖੋ, ਉਹ ਵੀ ਕੱਟੀ ਜਾਂਦਾ। ਇਹ ਸਾਰਾ ਫੇਕ ਹੈ।
ਪਰ ਇਹ ਤਾਂ ਭਾਈ ਬਿਲਕੁਲ ਲਾਈਵ ਦਿਖਾਇਆ ਜਾ ਰਿਹਾ ਨਾ ਇਹ।
ਇਹਨੂੰ ਤੁਸੀਂ ਇਹ ਤੁਸੀਂ ਲਾਈਵ, ਇਹ ਤਾਂ ਬਹੁਤ ਛੋਟਾ ਜਿਹਾ, ਇਹ ਤਾਂ ਕਿਸੇ ਨੇ ਲੱਖ ਪੰਜਾਹ ਹਜ਼ਾਰ ਰੁਪਇਆ ਖਰਚਾ ਕਰ ਲਿਆ ਹੋਣਾ।
ਹੂੰ
ਆਹ ਦੇਖੋ, ਇੱਥੇ ਮੈਂ ਦਰਸ਼ਕਾਂ ਨੂੰ ਇੱਥੇ ਹੋਰ ਦਿਖਾਉਣਾ, ਆਹ ਇੱਕ ਰਿਪੋਰਟਿੰਗ ਕਰਵਾਈ ਹੋਈ ਹੈ Free ਐਨਰਜੀ ਜਨਰੇਟਰ ਦੀ।
ਹਾਂ,
जो आप देख रहे हैं वह कोई आम मशीन नहीं है। यह मशीन चौबीस घंटे ग्रीन इलेक्ट्रिसिटी पैदा करती है, यानी इस
ਇਹ ਤਾਂ ਬਹੁਤ ਵੱਡਾ ਪਲੇਟਫਾਰਮ ਆ ਵੀ ਆਪਾਂ ਗੱਲ ਕਰਦੇ ਆ, ਇਸ ਚੈਨਲ
ਹਾਂ,
इसे hybrid perpetual mechanical battery gear flywheel
ਦਾ ਨਾਮ ਬਹੁਤ ਪੂਰੇ ਦੁਨੀਆ ਭਰ 'ਚ ਹੈ। ਇਹ ਫੇਰ ਇਹ
ਆਹ ਦੇਖੋ, ਇਹ ਕਿੱਡਾ ਵੱਡਾ ਸਿਸਟਮ ਲਾ ਰੱਖਿਆ ਇਹ ਬੰਦਿਆਂ ਨੇ।
technology कहते हैं। हैदराबाद के कपल डॉक्टर श्रीनिवास भास्कर चागंती और बाला चागंती ने तीस साल की रिसर्च
ਰੁਪਈਆ ਛਾਪਤਾ ਮਾਰੋ ਮਾਰ।
ਹਾਂ
के बाद यह तकनीक ईजाद की है। इसमें बिजली बनाने के लिए कोयला, पानी, हवा, सूर्य की
ਤੁਸੀਂ ਖੁਦ ਮੀਡੀਆ ਚੋਂ
ਜੀ।
रोशनी आदि किसी की जरूरत नहीं पड़ती।
ਵੈਲਿਊ ਦੀ ਕੀ, ਆਪਣੇ ਵਿਊ ਦੀ ਕੀ ਵੈਲਿਊ ਹੈ, ਤੁਸੀਂ ਦੱਸ ਸਕਦੇ ਹੋ ਮੇਰਾ ਖਿਆਲ।
इस तकनीक की मदद से एक मेगावाट से बीस हजार मेगावाट तक बिजली बनाई जा सकती है।
ਅੱਛਾ, ਤੁਹਾਨੂੰ ਲੱਗਦਾ ਕਿ ਸਿਰਫ ਤੇ ਸਿਰਫ ਜਿਹੜੀ ਗੱਲ ਹੈਗੀ ਆ ਇਹ ਵਿਊ ਦੀ ਹੈ?
एक्सेलरेशन और रिटर्डेशन के तरीके से बिजली बनाई जाती
ਨਹੀਂ,
ਹਾਂ।
है और इसके लिए धार, गति और व्यास ये।
ਵਿਊ ਦੀ ਨਹੀਂ ਹੈ, ਬਹੁਤ ਸਾਰੇ ਮੂਰਖ ਲੋਕਾਂ ਨੂੰ ਫਸਾਉਣ ਦੀ ਵੀ ਹੈ ਇਹ। ਮੈਨੂੰ ਬਥੇਰੇ ਬੰਦੇ ਨੇ ਕੰਟੈਕਟ ਕੀਤਾ
ਹੂੰ।
ਔਰ ਕਮਾਲ ਦੀ ਗੱਲ ਹੈ ਵੀ ਦਾਅਵਾ ਵੀ ਉਹ ਕਰਦੇ ਨੇ ਜਿਹੜੇ ਲੋਕਾਂ ਨੂੰ ਫਿਜ਼ਿਕਸ ਦਾ ਏ ਬੀ ਸੀ ਵੀ ਨਹੀਂ ਪਤਾ। ਮੈਂ ਇੱਕ ਗੱਲ ਦੱਸ ਦਿਆਂ ਵੀ ਜਿਹੜੀ ਫਿਜ਼ਿਕਸ ਹੈ ਜਾਂ ਸਾਡੀ ਸਾਇੰਸ ਦੀਆਂ ਥਿਊਰੀਆਂ ਨੇ, ਉਹ ਥਿਊਰੀਆਂ ਨੂੰ ਬਹੁਤ ਸਾਲਾਂ 'ਚ ਕੋਈ ਰਿਫਾਈਨ ਤਾਂ ਕੀਤਾ ਜਾ ਸਕਦਾ। ਜੇ ਕੋਈ ਕਹੇ ਵੀ ਮੈਂ ਮੁੱਢੋਂ ਚੇਂਜ ਕਰ ਦੂੰ, ਮੁੱਢੋਂ ਬਦਲਦਾ ਨਹੀਂ ਹੁੰਦਾ।
ਪਰ ਭਾਈ ਇਹਦੇ ਵਿੱਚ ਹੁਣ ਜਿਵੇਂ ਇਹ ਵੀਡੀਓ ਦਿਖਾਈ ਜਾ ਰਹੀ ਹੈ, ਇਹਦੇ ਉੱਤੇ ਇੱਕ ਨੋ ਬੋਰਡ ਫੋਟੋ ਵੀ ਆਈ ਹੈ ਜਿਹਦੇ ਵਿੱਚ ਪੰਜਾਬ ਜਾਂ ਭਾਰਤ ਗਵਰਨਮੈਂਟ ਦਾ ਸਰਟੀਫਿਕੇਟ ਲਿੱਤਾ ਹੋਇਆ।
ਸਰਟੀਫਿਕੇਟ ਹੈ। ਇਹ ਅਸਲ 'ਚ ਕੀ ਹੈ?
ਹਾਂ।
ਹਾਂ, ਹੁਣ ਸਵਾਲ ਦਰਸ਼ਕਾਂ ਦਾ ਵੀ ਫਿਰ ਹੈ ਕੀ ਅਸਲ 'ਚ?
ਹੂੰ।
ਇਹ ਮਕੈਨੀਕਲ ਯੂਪੀਐਸ ਹੈ। ਮਕੈਨੀਕਲ ਯੂਪੀਐਸ ਅੱਜ ਕੱਲ੍ਹ ਆਪਣੇ ਸੋਰੇ ਕੰਪਿਊਟਰਾਂ ਦੇ ਨਾਲ ਯੂਪੀਐਸ ਲੱਗਿਆ ਹੁੰਦਾ ਵੀ ਜੇ ਬਿਜਲੀ ਚਲੀ ਜਾਵੇ ਕੰਪਿਊਟਰ ਬੰਦ ਨਾ ਹੋ ਜੇ, ਉਹ ਬੜੇ ਤੇਜ਼ੀ ਨਾਲ ਉਹਨੂੰ ਬੈਟਰੀ 'ਤੇ ਸ਼ਿਫਟ ਕਰ ਦਿੰਦਾ।
ਬਿਲਕੁਲ। ਹੂੰ
ਇਹ ਪੁਰਾਣੀ ਟੈਕਨੀਕ ਹੈ, ਚੱਲਦੀ ਰਹੀ ਹੈ।
ਹੂੰ
ਇਹਦੇ ਬਾਰੇ ਮੈਂ ਥੋੜ੍ਹਾ ਤੁਹਾਨੂੰ ਡਿਟੇਲ 'ਚ ਦੱਸ ਦਿਆਂ ਵੀ ਇੱਥੇ ਮੇਰੇ ਲਾਗੇ ਇੱਕ ਬਹੁਤ ਵੱਡੀ ਇੰਡਸਟਰੀ ਹੈ, ਇੰਡੀਅਨ ਐਕਰੀਲਿਕ ਲਿਮਟਿਡ ਘਾਬਦਾਂ।
ਹੂੰ।
ਇਹ ਬਹੁਤ ਪੁਰਾਣਾ ਅਦਾਰਾ ਹੈ। ਇੱਥੇ ਜਿਹੜਾ ਲੱਗਿਆ ਹੋਇਆ ਇਹ ਪੰਜ ਸੌ ਕਿਲੋਵਾਟ ਦਾ ਇੱਥੇ ਜਨਰੇਟਰ ਲੱਗਿਆ ਹੋਇਆ, ਪੰਜ ਸੌ ਕਿਲੋਵਾਟ ਦਾ।
ਪੰਜ ਸੌ ਕਿਲੋ ਵਾਟ ਦਾ ਜੀ।
ਉਹਦੇ ਨਾਲ ਮੋਟਰ ਵੀ ਲੱਗੀ ਹੋਈ ਹੈ ਅਤੇ ਹਜ਼ਾਰ ਹਾਰਸ ਪਾਵਰ ਦੀ ਉਹ ਮੋਟਰ ਹੈ ਅਤੇ ਉਹਦੇ ਨਾਲ ਇੱਕ ਬਹੁਤ ਵੱਡਾ ਪੰਦਰਾਂ ਟਨ ਦਾ ਵੀਲ ਵੀ ਲੱਗਿਆ ਹੋਇਆ, ਜਿਵੇਂ ਇੱਥੇ ਇਹ ਦਿਖਾ ਰਹੇ ਨੇ।
ਹੂੰ। ਜੀ।
ਉਹ ਵੀਲ ਲੱਗਿਆ ਹੈ ਅਤੇ ਨਾਲ ਇੱਕ ਇੰਜਣ ਵੀ ਲੱਗਿਆ ਹੋਇਆ। ਹੁਣ ਉੱਥੇ ਸਮੱਸਿਆ ਕੀ ਹੈ? ਪਲਾਂਟ ਦੇ ਵਿੱਚ ਅਗਰ ਕਿਸੇ ਟਾਈਮ ਇੱਕ ਮਿਲੀ ਸਕਿੰਟ ਵਾਸਤੇ ਵੀ ਬਿਜਲੀ ਬੰਦ ਹੋ ਗਈ ਤਾਂ ਜਿਹੜਾ ਕੈਮੀਕਲ ਚੱਲ ਰਿਹਾ ਰੇਸ਼ੇ ਦੇ ਰੂਪ 'ਚ ਸਾਰੀਆਂ ਲਾਈਨਾਂ ਜਾਮ ਕਰ ਦੂਗਾ। ਉੱਥੇ ਬਿਜਲੀ ਬੰਦ ਕੀਤੀ ਹੀ ਨਹੀਂ ਜਾ ਸਕਦੀ। ਹੁਣ ਸਾਰਾ ਦਿਨ ਜਨਰੇਟਰ ਵੀ ਨਹੀਂ ਚਲਾਇਆ ਜਾ ਸਕਦਾ।
ਹੂੰ।
ਤਾਂ ਉਹਨਾਂ ਲੋਕਾਂ ਨੇ ਕੀ ਕੀਤਾ ਹੈ, ਉਹ ਜਿਹੜੀ ਮੋਟਰ ਹੈ ਉਹ ਜਨਰੇਟਰ ਨੂੰ ਚਲਾ ਰਹੀ ਹੈ ਅਤੇ ਬਹੁਤ ਸਾਰੀ ਜਿਹੜੀ ਬਿਜਲੀ ਹੈ, ਜਿਹੜਾ ਨਾਲ ਵੀਲ ਘੁੰਮ ਰਿਹਾ ਪੰਦਰਾਂ ਟਨ weight ਦਾ, ਹੁਣ ਉਹਨੇ ਵੀ ਬਿਜਲੀ ਤਾਂ ਲਗਾਤਾਰ ਖਾਣੀ ਹੈ।
ਹੂੰ।
ਦੇਖੋ, ਜਿਹੜੀ ਵੀ ਚੀਜ਼ ਕੋਈ ਹਰਕਤ 'ਚ ਆਊਗੀ ਦੁਨੀਆ 'ਤੇ, ਉਹਨੇ ਆਪਦੇ ਵੱਲੋਂ ਕੁਛ ਨਾ ਕੁਛ ਐਨਰਜੀ ਖਪਤ ਕਰਨੀ ਕਰਨੀ ਹੈ।
ਹੁਣ ਉਹ ਨਾਲ ਉਹ ਵੀ ਘੁੰਮੀ ਜਾ ਰਿਹਾ, ਬਿਜਲੀ ਭੱਜ ਗਈ।
ਹੂੰ।
ਤਾਂ ਜਿਹੜਾ ਵੀਲ ਹੈ, ਵੀਲ ਕੋਲੇ ਤਾਂ ਜਿਹੜੀ ਪਾਵਰ ਸਟੋਰ ਦੇ ਰੂਪ 'ਚ ਹੈਗੀ ਹੈ, ਬੇਸ਼ੱਕ ਉਹ ਕੁਛ ਸਕਿੰਟਾਂ ਵਾਸਤੇ ਹੈ, ਪੰਦਰਾਂ ਤੋਂ ਵੀਹ ਸਕਿੰਟਾਂ ਵਾਸਤੇ, ਇਸ ਤੋਂ ਜ਼ਿਆਦਾ ਨਹੀਂ ਹੈ ਉਹਦੇ ਕੋਲੇ ਵੀ।
ਯਾਨੀ ਵੀਲ ਪੰਦਰਾਂ ਤੋਂ ਵੀਹ ਸਕਿੰਟ ਤੱਕ ਹੀ ਘੁੰਮ ਕੇ
ਉਹ ਆਪਦੀ ਜਿਹੜੀ ਐਨਰਜੀ ਉਹਨੇ ਸਟੋਰ ਕੀਤੀ ਸੀ, ਮੋਟਰ ਨੇ ਉਹਨੂੰ ਪਾਵਰ ਦਿੱਤੀ ਸੀ, ਉਹਨੂੰ ਉਹ ਵਾਪਸ ਕਰੇਗਾ।
ਹੂੰ
ਉਹ ਜਿਹੜੇ ਸਕਿੰਟ ਨੇ, ਜਦੋਂ ਬਿਜਲੀ ਗਈ, ਹੁਣ ਨਹੀਂ ਤਾਂ ਸਾਰਾ ਸਿਸਟਮ ਬੰਦ ਹੋ ਜਾਣਾ ਸੀ।
ਹੂੰ
ਉਹ ਪੰਜ ਤੋਂ ਸੱਤ ਸਕਿੰਟਾਂ ਦੇ ਵਿੱਚ ਵਿੱਚ ਜਿਹੜਾ ਇੰਜਣ ਸਟਾਰਟ ਹੋ ਕੇ ਲਾਈਨ 'ਚ ਨਾਲ ਹੋ ਜਾਂਦਾ,
ਅੱਛਾ, ਰੁਕਦਾ ਨਹੀਂ ਹੈਗਾ।
ਉਹ ਸਿਸਟਮ ਨਹੀਂ ਰੁਕਦਾ, ਕਿਉਂਕਿ ਵੀਲ ਰੁਕਣ ਨੂੰ ਟਾਈਮ ਲਾਉਂਦਾ।
ਫਿਰ ਜਿੰਨਾ ਟਾਈਮ ਵੀਲ ਘੁੰਮਦਾ ਆ, ਚਾਹੇ ਥੋੜਾ ਟਾਈਮ ਵਾਸਤੇ, ਹਾਂ,
ਉਹ ਬਿਜਲੀ ਨਿਕਲ ਰਹੀ ਹੈ ਪਰ ਫ੍ਰੀਕੁਐਂਸੀ ਤੇਜ਼ੀ ਨਾਲ ਡਾਊਨ ਹੋ ਰਹੀ ਹੈ, ਉਹ ਤਾਂ ਗੜਬੜ ਹੋ ਜਾਊਗਾ।
ਹੂੰ
ਪਰ ਉੱਥੇ ਇਹ ਮਸਲਾ ਹੱਲ ਕਰ ਲਿਆ ਗਿਆ ਵੀ ਉਹਦੇ ਕੋਲੇ ਤੀਹ ਸੈਕਿੰਡ ਦਾ ਸਟੋਰੇਜ ਹੈ, ਪਰੰਤੂ ਉਹ ਸਟੋਰੇਜ ਨੂੰ ਸਿਰਫ ਦਸ ਸੈਕਿੰਡ ਦੇ ਵਿੱਚ ਇੰਜਣ ਚੱਲ ਕੇ ਦੁਬਾਰਾ ਫਿਰ ਪਿਕਅਪ ਕਰ ਲੈਂਦਾ।
ਹੂੰ ਫੇਰ ਪਿਕਅਪ ਕਰ ਲੈਂਦਾ।
ਜਦੋਂ ਬਿਜਲੀ ਆ ਜਾਂਦੀ ਹੈ, ਨਾਲ ਮੋਟਰ ਵੀ ਚੱਲ ਜਾਂਦੀ ਹੈ, ਇੰਜਣ ਬੰਦ ਹੋ ਜਾਂਦਾ ਹੈ।
ਸਰ, ਹੁਣ ਇਹਦੇ ਵਿੱਚ ਮੈਂ ਇੱਕ ਸਵਾਲ ਪੁੱਛਦਾ, ਦਰਸ਼ਕ ਦੇਖ ਰਹੇ ਹੋਣਗੇ, ਆਪਾਂ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਹਾਂ, ਸੋਸ਼ਲ ਮੀਡੀਆ ਨੂੰ ਸਾਈਡ ਤੇ ਰੱਖਦੇ ਹਾਂ, ਰੀਅਲ ਲਾਈਫ ਦੇ ਵਿੱਚ ਜੇ ਕੱਲ੍ਹ ਨੂੰ ਇਸੇ ਫੈਕਟਰੀ ਦੇ ਵਿੱਚ ਆ ਕੇ ਕੋਈ ਇਹ ਗੱਲ ਦਾਅਵਾ ਕਰ ਦੇਵੇ ਕਿ ਜੈ ਸਿੰਘ ਜੀ ਮੈਂ ਤੁਹਾਨੂੰ ਬਣਾ ਕੇ ਦਿਖਾਣਾ, ਤੁਸੀਂ ਦੱਸੋ ਕਿਹੜਾ ਫਾਰਮੂਲਾ, ਮੈਨੂੰ ਆਹ ਫਾਰਮੂਲਾ ਮੇਰਾ ਹੈਗਾ ਆ, ਤੁਸੀਂ ਦੱਸੋ ਕਿ ਇਨਵੈਸਟ ਕਰਦੇ ਹੋ
ਹਾਂਜੀ ਹਾਂਜੀ ਹਾਂ ਬਿਲਕੁਲ। ਇਨਵੈਸਟ ਮੈਂ ਆਫਰ ਕਰਦਾ ਵੀ ਅਸੀਂ ਪੂਰੇ ਦੀ ਪੂਰੀ ਫੈਕਟਰੀ ਮੈਂ ਉਹਦੇ ਨਾਮ ਕਰ ਦੂੰਗਾ, ਤੀਹ ਕਰੋੜ ਦੀ ਪ੍ਰਾਪਰਟੀ ਹੈ, ਲੈ ਲੈ।
ਜੇ ਮੁਫਤ ਦੇ ਵਿੱਚ ਬਿਜਲੀ?
ਮੈਂ ਕਿਹਾ ਇੱਕ ਵਾਰ ਚਲਾ ਕੇ ਦਿਖਾ ਦੇ।
ਬਹੁਤ ਵੱਡੀ ਗੱਲ ਬੋਲ ਰਹੇ ਹੋ ਇਹ।
ਬਿਲਕੁਲ। ਮੈਂ ਵੀ ਘੱਟੋ ਘੱਟ ਇਸ ਲਾਈਨ 'ਚ ਮੈਨੂੰ ਤਰਤਾਲੀ ਸਾਲ ਹੋ ਗਏ, ਇੰਨੀ ਕੁ ਸਮਝ ਤਾਂ ਹੈ ਵੀ ਕਿਸ ਹੱਦ ਤੱਕ ਬੇਵਕੂਫ ਬਣਾਇਆ ਜਾ ਸਕਦਾ ਹੈ। ਜਾਦੂਗਰ ਜਦੋਂ ਜਾਦੂ ਦਿਖਾਉਂਦਾ ਹੈ, ਕਦੇ ਕਿਸੇ ਨੂੰ ਲੱਗਦਾ ਵੀ ਇਹ ਸੱਚ ਨਹੀਂ ਹੈ? ਲੋਕ ਕਹਿੰਦੇ ਨੇ ਇਹਨਾਂ ਕੋਲ ਪਾਵਰ ਹੈ, ਜੇ ਹੈ ਉਹ ਹੈ, ਪਰ ਜਾਦੂਗਰ ਦੱਸ ਰਿਹਾ ਵੀ ਹੱਥ ਦੀ ਸਫਾਈ ਹੈ, ਹੋਰ ਕੁਛ ਨਹੀਂ ਹੈ। ਜਾਦੂਗਰ ਦੀ ਟੀਮ ਨੂੰ ਪੁੱਛੋ ਨਾ, ਉਸ ਨੂੰ ਇਕੱਲੇ ਇਕੱਲੇ ਉਹਦੇ ਟ੍ਰਿਕ ਦਾ ਭਰਿਆੜ ਕਰਕੇ ਦਿਖਾ ਦੂ ਵੀ ਇਹ ਕੁਛ ਨਹੀਂ ਸੀ ਹੈਗਾ। ਇਹ ਸਾਡੀ ਸਰ ਇੱਕ ਟੀਮ ਵਰਕ ਸੀ, ਇੱਕ ਸਫਾਈ ਸੀ ਹੱਥ ਦੀ। ਇਸੇ ਤਰ੍ਹਾਂ ਇਹ ਹੱਥ ਦੀਆਂ ਸਫਾਈਆਂ ਨੇ।
ਹੂੰ
ਇਹ ਲੋਕ ਕੀ ਕਰਦੇ ਨੇ? ਹੁਣ ਆ ਜਾਓ, ਇਹਨਾਂ ਦੀ ਕਮਾਈ ਕੀ ਹੈ, ਇਹ ਕਿਉਂ ਇਹੋ ਜਿਹੇ ਪੰਗੇ ਕਰ ਰਹੇ ਨੇ, ਕਿਉਂ ਇੰਨੀਆਂ ਵੀਡੀਓ ਪਾ ਰਹੇ ਨੇ?
ਹੂੰ ਫਿਰ ਵੀਡੀਓ ਬਣ ਰਹੀ ਹੈ। ਹੁਣ ਜੇ ਮੰਨ ਲਓ ਇਹਦੇ ਉੱਤੇ ਇਨਵੈਸਟਮੈਂਟ ਹੋਈ ਹੋਈ ਹੈ।
ਨਹੀਂ, ਮੈਨੂੰ ਖੁਦ ਸੰਪਰਕ ਕੀਤਾ, ਕਈ ਬੰਦਿਆਂ ਨੇ ਸੰਪਰਕ ਕੀਤਾ।
ਹੂੰ
ਇੱਕ ਨੇ ਤਾਂ ਇਹ ਵੀ ਸੰਪਰਕ ਕੀਤਾ, ਮੈਂ ਇੱਕ ਮੈਗਾਵਾਟ ਬਿਜਲੀ ਬਣਾਉਂਦਾ, ਮੈਂ ਜੀ ਲਾਇਸੈਂਸ ਵੀ ਲੈ ਲਿਆ ਹਿਮਾਚਲ ਗੌਰਮੈਂਟ ਤੋਂ, ਮੈਨੂੰ ਜੀ ਸਾਰਾ ਲਾਇਸੈਂਸ ਮਿਲ ਗਿਆ, ਮੇਰਾ ਸਮਾਨ ਤਿਆਰ ਹੈ। ਪਰ ਮੈਂ ਕਿਹਾ ਵੀ ਤਕਲੀਫ ਕੀ ਹੈ? ਕਹਿੰਦਾ ਜੀ ਮੇਰਾ ਆਈਡੀਆ ਚੋਰੀ ਨਾ ਹੋ ਜੇ। ਫਿਰ ਕੀ ਚਾਹੀਦਾ? ਜੇ ਕੋਈ ਪੈਸਾ ਲਾਉਣ ਵਾਲਾ ਹੋਵੇ ਤਾਂ।
ਨਹੀਂ ਤਾਂ ਮੇਰਾ ਆਈਡੀਆ ਚੋਰੀ ਹੋ ਜਾਊਗਾ।
ਹਾਂ, ਇਹ ਲੋ- ਇਹ ਜਿ- ਜਿੱਥੇ ਤੱਕ ਮੈਨੂੰ ਲੱਗਦਾ ਇਹ ਗ- ਹਾਂ।
ਇਹ ਸਾਰੇ ਇਹੀ ਕਲੇਮ ਕਰਦੇ ਨੇ ਵੀ ਸਾਡਾ ਆਈਡੀਆ ਚੋਰੀ ਹੋ ਜਾਊਗਾ।
ਹੂੰ।
ਫਿਰ ਜੇ ਚੋਰੀ ਹੋਣ ਦੀ ਡਰ ਹੈ, ਫਿਰ ਆਪਦੇ ਘਰੇ ਰੱਖਣ, ਘਰੇ ਰੱਖਣ, ਕਿਉਂ ਬਾਹਰ ਲੈ ਕੇ ਆਉਣਾ ਚਾਹੁੰਦੇ ਨੇ? ਡਰ ਕਾਹਦਾ? ਇਹ ਡਰ ਡੁਰ ਨਹੀਂ ਹੈਗਾ, ਡਰਾਮੇਬਾਜ਼ੀ ਹੈ। ਤਾਂ ਹੁੰਦਾ ਕੀ ਹੈ ਵੀ ਜਿਹੜਾ ਮੇਰੇ ਵਰਗਾ ਥੋੜ੍ਹੇ ਮੋਟੇ ਕੋਲੇ ਪੈਸੇ ਹੈਗੇ ਨੇ, ਅਗਲੇ ਨੂੰ ਲੱਗਦਾ ਵੀ ਯਾਰ ਆਹ ਤਾਂ ਬੜਾ ਵਧੀਆ ਬੰਦਾ ਟੱਕਰਿਆ, ਇਹਨੇ ਆਪਣੇ 'ਤੇ ਇਤਬਾਰ ਕੀਤਾ, ਆਪਾਂ ਦੁਨੀਆ ਤੋਂ ਚੋਰੀ ਚੋਰੀ ਇਹ ਟੈਕਨੋਲੋਜੀ ਨੂੰ ਆਪਦੇ ਕੋਲੇ ਲੈ ਲਓ, ਆਪਾਂ ਇਹਦੇ ਵਿੱਚ ਪੈਸਾ ਲਾਓ। ਤਾਂ ਇਹ ਲੋਕ ਕਾਫੀ ਸਾਰਾ ਪੈਸਾ ਲਵਾ ਦਿੰਦੇ ਨੇ। ਫਿਰ ਇਹ ਕਹਿੰਦੇ ਨੇ ਵੀ ਨਹੀਂ, ਆਹ ਥੋੜ੍ਹੀ ਜਿਹੀ ਕਮੀ ਰਹਿ ਗਈ, ਕੁਛ ਪੈਸਾ ਹੋਰ ਚਾਹੀਦਾ, ਕੁਛ ਹੋਰ ਚਾਹੀਦਾ। ਇਲੀਗਲ ਕੰਮ ਹੈ। ਬਾਅਦ ਦੇ ਵਿੱਚ ਜਦੋਂ ਕੰਮ ਨਿਬੜਦਾ, ਇਹ ਕਹਿੰਦੇ ਨੇ ਵੀ ਨਾ, ਇਹ ਤਾਂ ਚੱਲ ਨਹੀਂ ਸਕਿਆ, ਉਹ ਪੈਸਾ ਸਾਰਾ ਹੜੱਪ ਗਿਆ। ਇਹ ਲੱਖਾਂ ਲੋਕਾਂ ਤੋਂ ਪੈਸਾ ਠੱਗ ਚੁੱਕੇ ਨੇ, ਰੂਟੀਨ 'ਚ ਠੱਗੀ ਚੱਲ ਰਹੀ ਹੈ। ਔਰ ਮੇਰੇ ਕੋਲੇ ਘੱਟੋ ਘੱਟ ਅੱਜ ਤੱਕ ਅੱਠ ਦਸ ਬੰਦਿਆਂ ਨੇ ਇਹ ਸੰਪਰਕ ਕੀਤਾ ਹੈ। ਉਹ ਜਿਹੜਾ ਮੈਂ ਹਿਮਾਚਲ ਵਾਲੇ ਦੀ ਗੱਲ ਕੀਤੀ ਹੈ, ਮੈਂ ਉਹਨੂੰ ਇੱਥੋਂ ਤਿਆਰੀ ਕਰ ਲਈ ਸੀ। ਮੈਂ ਕਿਹਾ ਵੀ ਨਹੀਂ ਚੱਲ ਸਕਦਾ। ਨਹੀਂ ਜੀ, ਮੈਂ ਚੱਲ ਤੁਸੀਂ ਚੈੱਕ ਕਰ ਲਓ, ਉਹ ਵੀ ਪੂਰੇ ਦਾਅਵੇ ਨਾਲ, ਤੁਸੀਂ ਚੈੱਕ ਕਰ ਲਓ। ਮੈਂ ਕਿਹਾ ਤੂੰ ਚੱਕ ਲਿਆ? ਉਹ ਜੀ ਚੱਕਿਆ ਨਹੀਂ ਜਾਂਦਾ, ਸਿਸਟਮ ਵੀ ਬਹੁਤ ਵੱਡਾ ਹੈ, ਬਿਜਲੀ ਕਿੰਨੀ ਬਣਾਉਂਦਾ ਪੰਜ ਕਿਲੋਵਾਟ। ਮੈਂ ਕਿਉਂ ਡਰਾਮੇਬਾਜ਼ੀ ਕਰਦੇ ਬਈ? ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਤੇਰੇ ਅਸੀਂ ਉੱਥੇ ਹੀ ਆਵਾਂਗੇ।
ਹਾਂ, ਫਿਰ ਤੁਸੀਂ ਉੱਥੇ ਜਾ ਕੇ ਪਹੁੰਚ ਨਹੀਂ ਕੀਤੀ?
ਅਸੀਂ ਇੱਥੋਂ ਮੀਟਰ ਮੂਟਰ ਸਾਰਾ ਸਮਾਨ ਟੀਮ ਨੇ ਧਰ ਕੇ ਗੱਡੀ ਜਾਂ ਤੜਕੇ ਨੂੰ ਫੋਨ ਮਾਰਿਆ, ਉਹਦਾ ਫੋਨ ਆਇਆ, ਉਹ ਜੀ ਅੱਜ ਨਾ ਇੱਕ ਉਹਦੀ ਪ੍ਰੈਸ਼ਰ ਵਾਲੀ ਪਾਈਪ ਫਟ ਗਈ, ਅੱਜ ਨਾ ਆਇਓ। ਸਮਝ ਨਹੀਂ ਆਉਂਦਾ ਉਹਦੇ ਵਿੱਚ ਕਿਹੜੀ ਪ੍ਰੈਸ਼ਰ ਦੀ ਪਾਈਪ ਸੀ, ਹੈ ਹੀ ਨਹੀਂ ਸੀ, ਕੁਛ ਨਹੀਂ ਸੀ। ਉਹ ਬੰਦੇ ਨੇ ਦੇਖਿਆ ਵੀ ਇਹ ਵੀ ਬੁਰੇ ਦੇ ਬਾਹਰ ਤੇ ਅੱਕੇ ਆ ਗਏ, ਇਹ ਟੈਸਟ ਕਰ ਲਾਉਣਗੇ ਤਾਂ ਭਾਂਡਾ ਫੁੱਟੂਗਾ। ਇੰਸਟਰੂਮੈਂਟ ਸਾਰੇ ਤੇ ਨਾਲ। ਇਹ ਲੋਕ ਬਹੁਤ ਵੱਡੀਆਂ ਠੱਗੀਆਂ ਕਰਦੇ ਨੇ। ਆਹ ਜਿਹੜੀ ਗੱਲ ਹੈ, ਬੀ ਬੀ ਸੀ ਚੈਨਲ ਤੋਂ ਇਹਨਾਂ ਨੇ ਕਵਰੇਜ ਕਰਾਈ ਹੋਈ ਹੈ ਜੋੜੀ ਨੇ।
ਹੂੰ।
ਅੰਦਰ ਖਾਤੇ ਕੀ ਹੈ, ਬੀ ਬੀ ਸੀ ਅਸਲ ਦੇ ਵਿੱਚ ਕੀ ਹੈ? ਇੱਕ ਬ੍ਰਿਟਿਸ਼ ਬ੍ਰੌਡਕਾਸਟਿੰਗ ਕੰਪਨੀ ਹੈ, ਇਹ ਨਿਊਜ਼ ਏਜੰਸੀ ਹੈ, ਕੋਈ ਸਾਇੰਸ ਦੇ ਟੈਸਟ ਲੈਣ ਵਾਲੀ ਏਜੰਸੀ ਨਹੀਂ ਹੈ, ਪਰੰਤੂ ਖਬਰਾਂ ਦੇ ਮਾਮਲੇ 'ਚ ਇੱਕ ਭਰੋਸੇਮੰਦ ਅਦਾਰਾ ਹੈ।
ਹੂੰ।
ਹੁਣ ਇਹਨਾਂ ਤੋਂ ਕਵਰੇਜ ਕਰਾ ਲਈ, ਤੁਹਾਡੇ ਵਰਗੇ ਪੱਤਰਕਾਰ ਉੱਥੇ ਵੀ ਹੁੰਦੇ ਨੇ, ਕਵਰੇਜ ਕਰਾ ਕੇ ਉਹ ਸਰਟੀਫਿਕੇਟ ਦਿਖਾਤੇ, ਅਸਲ ਦੇ ਵਿੱਚ ਯੂ ਪੀ ਐਸ ਦੇ ਸਰਟੀਫਿਕੇਟ ਨੇ, ਇਹ ਬਿਜਲੀ ਪ੍ਰੋਡਕਸ਼ਨ ਦੇ ਨਹੀਂ ਹੈਗੇ। ਜੇ ਇਹ ਕੰਮ ਹੁੰਦਾ ਤਾਂ ਹੁਣ ਨੂੰ ਦੁਨੀਆ ਤੇ ਇੰਜਣ ਨਾਂ ਦੀ ਚੀਜ਼ ਖਤਮ ਹੋ ਜਾਂਦੀ ਹੈ। ਇੰਜਣ ਵੀ ਖਤਮ ਹੁੰਦਾ, ਥਰਮਲ ਪਲਾਂਟ ਵੀ ਮੁੱਕ ਜਾਂਦੇ, ਦੂਜੇ ਪਲਾਂਟ ਵੀ ਮੁੱਕ ਜਾਂਦੇ। ਕਿਉਂ ਐਵੇਂ ਕੋਲਾ ਜਿਹਾ ਢੋਈ ਜਾਂਦੇ ਆ, ਫੂਕੀ ਜਾਂਦੇ ਆ, ਕਮਲੇ ਹੋਏ ਆ? ਇਹ 'ਚ ਕੁਛ ਨਹੀਂ ਰੱਖਿਆ ਪਿਆ ਗੱਲਾਂ 'ਚ, ਇਹ ਸਿਰਫ ਬਕਵਾਸਬਾਜ਼ੀ ਹੈ,
ਜਾਣੀ ਤੁਸੀਂ ਇਸ ਗੱਲ ਨੂੰ ਪੂਰੀ ਤਰ੍ਹਾਂ ਨਕਾਰਦੇ ਵੀ ਹੋ।
ਪੂਰੀ ਤਰ੍ਹਾਂ ਇਹ ਨਕਾਰੀ ਜਾਣ ਵਾਲੀ ਹੀ ਚੀਜ਼ ਹੈ। ਮੈਂ ਪਹਿਲਾਂ ਜੀ ਆਇਆਂ ਨੂੰ ਅਸੀਂ ਕਹਿੰਦੇ ਵੀ ਜੇ ਕੋਈ ਦਾਅਵਾ ਕਰਦਾ, ਤੁਸੀਂ ਸਗੋਂ ਨਾਲ ਲੈ ਕੇ ਆਓ, ਆਪਾਂ ਪੰਜ ਸੱਤ ਸੌ ਬੰਦਾ ਵੀ ਬੁਲਾ ਲਾਂਗੇ, ਮੀਡੀਆ ਵੀ ਸਾਰਾ ਬੁਲਾ ਲਾਂਗੇ, ਤੇ ਐਨ ਪੇਪਰ ਧਰ ਕੇ ਵੀ ਆ ਲੈ ਵੀ ਅੱਜ ਤੋਂ ਇਹ ਸਾਰਾ ਕੁਝ ਤੇਰਾ ਹੋਇਆ।
ਜੇ ਕੱਲ ਨੂੰ ਕੋਈ ਦਾਅਵਾ ਕਰਦਾ ਵੀ ਆ।
ਪਰ ਜੇ ਨਾ ਹੋਇਆ ਨਾ, ਫਿਰ ਉਹਦੀ ਵੀ ਸ਼ਰਤ ਅਗਲਾ ਰੱਖ ਕੇ ਆਵੇ, ਕਿਉਂਕਿ ਅਸੀਂ ਲੋਕਾਂ ਦੀ ਡਰਾਮੇਬਾਜ਼ੀ ਵਾਸਤੇ ਇੰਨਾ ਵਿਹਲੇ ਵੀ ਹੈ ਨਹੀਂ।
ਫਿਰ ਜੁੱਲੀ ਤਪੜੀ ਉਹਦੀ ਵੀ ਨਾਲ ਦਾਅ ਤੇ ਲਵਾਵਾਂਗੇ।
ਹੂੰ
ਵੈਸੇ ਤਾਂ ਉਹਦੇ ਕੋਲ ਜੁੱਲੀ ਤਪੜੀ ਹੋਣੀ ਹੀ ਨਹੀਂ ਜਿਹੜਾ ਇਹੋ ਜਿਹਾ ਕੁਛ ਕਰਦਾ ਹੁੰਦਾ, ਪਰ ਤੈਅ ਕਰਕੇ ਆਵੇ। ਇੱਕ ਪਾਸਿਓਂ ਮੈਂ ਤਰਕਸ਼ੀਲ ਸੁਸਾਇਟੀ ਦਾ ਮੈਂਬਰ ਵੀ ਹਾਂ। ਅੱਜ ਤੱਕ ਪਿਛਲੇ ਸਾਲ ਅੱਸੀ ਇਕਿਆਸੀ ਤੋਂ ਮੇਰਾ ਖਿਆਲ ਹੈ ਮੇਘਰਾਜ ਮਿੱਤਰ ਨੇ ਤੋਰਾ ਤੋਰਿਆ ਹੋਇਆ।
ਹੂੰ
ਅੱਜ ਤੱਕ ਕਦੇ ਕਿਸੇ ਨੇ ਚੈਲੰਜ ਸਵੀਕਾਰ ਕੀਤਾ? ਸਵੀਕਾਰ ਕਰਦੇ ਨੇ, ਪਰ ਜ਼ਮਾਨਤਾਂ ਜ਼ਬਤ ਕਰਾ ਕੇ ਭੱਜ ਜਾਂਦੇ ਨੇ। ਅਸੀਂ ਵੀ ਜੀ ਆਇਆਂ ਨੂੰ ਕਹਿੰਦੇ ਵੀ ਆ ਜਾਓ, ਲੈ ਲਓ,
ਕਿ ਕੋਈ ਦਿੱਕਤ ਨਹੀਂ,
ਕੋਈ ਤੰਗੀ ਨਹੀਂ ਹੈ। ਉੱਥੇ ਇੱਕ
ਤਜਰਬਾ ਬੋਲਦਾ ਪੂਰਾ।
ਤਜਰਬੇ ਦੀ ਜ਼ਰੂਰਤ ਨਹੀਂ ਹੈ, ਸਟੱਡੀ ਵੀ ਹੈ, ਤਜਰਬਾ ਵੀ ਹੈ, ਸਾਰਾ ਕੁਛ ਹੀ ਹੈ। ਵੀ ਇਹ ਫੇਕ ਹੈ। ਮੈਂ ਤੁਹਾਨੂੰ ਵਜ੍ਹਾ ਵੀ ਦੱਸਤੀ ਵੀ ਕੀ ਚੀਜ਼ ਹੁੰਦੀ ਹੈ ਇਹ, ਅਸਲ 'ਚ ਕੀ ਚੀਜ਼ ਹੈ। ਇੱਥੇ ਤੁਸੀਂ YouTube 'ਤੇ ਜਾਓ, ਆਹ ਫ੍ਰੀ ਐਨਰਜੀ 'ਤੇ ਇੱਕ ਨਹੀਂ ਹੈ, ਹਜ਼ਾਰਾਂ ਹੀ ਨੇ। ਕੋਈ ਹੋਰ ਨਹੀਂ ਤਾਂ ਇਕੱਲਾ ਮੈਗਨੇਟ ਦੀ ਘੁਮਾਈ ਜਾਂਦਾ, ਮੈਗਨੇਟ ਕੋਲੇ ਧਰ ਕੇ ਉਹ ਸਪਾਰਕ ਪਲੱਗ ਦੇ ਲੈ ਕੇ ਕਾਰ ਦੇ ਇਹਦੇ ਨਾਲ ਬਿਜਲੀ ਬਣ ਜਾਂਦੀ ਹੈ।
ਹੂੰ
ਕੁਛ ਨਹੀਂ ਬਣਦਾ ਕਾਸੇ ਨਾਲ। ਇਹ ਇਹ ਸਿਰਫ ਦਿਮਾਗ ਖਰਾਬ ਕਰਨ ਦਾ ਜ਼ਰੀਆ। ਇਸੇ ਕਰਕੇ ਜਦੋਂ ਵੀ ਸਾਡੇ ਕੋਲੇ ਬੱਚੇ ਬਾਹਰੋਂ ਆਉਂਦੇ ਨੇ, ਕਾਲਜ ਆਉਂਦੇ ਨੇ, ਸਕੂਲ ਆਉਂਦੇ ਨੇ, ਅਸੀਂ ਇੱਕੋ ਹੀ ਕਹਿੰਦੇ ਵੀ YouTube ਤੁਹਾਡੇ ਐਂਟਰਟੇਨਮੈਂਟ ਦਾ ਜ਼ਰੀਆ ਹੋ ਸਕਦਾ, ਤੁਹਾਡੀ ਨੌਲੇਜ ਦਾ ਜ਼ਰੀਆ ਨਹੀਂ ਹੋ ਸਕਦਾ ਨਾ।
ਨੌਲੇਜ ਦਾ ਜਰੀਆ।
ਇੱਥੋਂ ਨੌਲੇਜ ਸਿਰਫ ਉਹ ਬੰਦਾ ਚੱਕ ਸਕਦਾ ਜਿਹਨੂੰ ਆਲਰੇਡੀ ਪਹਿਲੇ ਪਤਾ ਹੋਵੇ, ਕਿਉਂਕਿ ਇੱਥੇ ਡਿਟੇਲ ਹੋਰ ਵੀ ਵਧੀਆ ਹੋ ਸਕਦੀ ਹੈ।
ਹੂੰ
ਪਰ ਜਿੰਨਾ ਇਹਦੇ ਉੱਤੇ ਫੇਕ ਹੈ, ਓਨਾ ਕਿਤੇ ਫੇਕ ਵੀ ਨਹੀਂ ਲੱਭਣਾ।
ਬਿਲਕੁਲ, ਮੈਂ ਮੈਂ ਇਸੇ ਕਰਕੇ ਇਸ ਟੌਪਿਕ ਦੇ ਉੱਤੇ ਗੱਲ ਕੀਤੀ ਸੀ ਕਿ ਕਿ ਫ੍ਰੀ ਦੇ ਪਿੱਛੇ ਲਗਭਗ ਦੁਨੀਆ ਕਾਫੀ ਤੇਜ਼ ਭੱਜਦੀ ਹੈ।
ਹਾਂ, ਨਹੀਂ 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 ਫ੍ਰੀ ਕੁਛ ਨਹੀਂ ਹੈ। ਆਹ ਦੇਖੋ, ਮੇਰਾ ਖਿਆਲ ਹੈ ਵੀ ਜੇ ਜ਼ਿਆਦਾ ਨਹੀਂ, ਜੇ ਜਿਹੜੀ ਇਹਦੀ ਮੈਨੂੰ ਦਿਖ ਰਿਹਾ ਮੋਟੇ ਤੌਰ 'ਤੇ ਆਹ ਇਹਦੀ ਟੈਕਨੋਲੋਜੀ ਇਹਨਾਂ ਨੇ ਦਿਖਾਈ ਹੈ, ਇਹਦੇ ਉੱਤੇ ਨਾ ਨਾ ਕਰਦੇ ਵੀ ਦਸ ਤੋਂ ਬਾਰਾਂ ਪੰਦਰਾਂ ਲੱਖ ਰੁਪਈਆ ਲੱਗਿਆ ਹੋਇਆ, ਪਰ ਉਦੋਂ ਵੱਧ ਅਗਲਾ ਆਪਦਾ ਕਮਾ ਗਿਆ।
ਹੂੰ ਹੂੰ
ਇਹ ਪਲਾਂਟ ਕਦੇ ਨਹੀਂ ਲੱਗਿਆ।
ਫਿਰ ਕਮਾਈ ਕਿੱਦਾਂ ਹੋਈ ਇਹਦੇ ਵਿੱਚ?
ਤੁਹਾਨੂੰ ਦੱਸਿਆ ਤਾਂ ਵੀ ਠੱਗੀਆਂ ਦੇ ਜਾਲ ਨੇ, ਫਸਾ ਲੈਂਦੇ ਨੇ ਕਿਸੇ ਨਾ ਕਿਸੇ ਨੂੰ। ਮੈਨੂੰ ਫਸਾਉਣ ਵਾਲੇ ਬਥੇਰੇ ਮਿਲੇ ਨੇ, ਬਹੁਤ ਸਾਰੇ ਆਏ ਨੇ। ਆ ਥੋੜ੍ਹੇ ਦਿਨ ਹੋਏ ਇੱਕ ਦਾ ਮੈਨੂੰ ਫੋਨ ਆਇਆ, ਕਹਿੰਦਾ ਜੀ ਮੈਂ ਡਰਾਈਵਰ ਹਾਂ, ਤੁਹਾਨੂੰ ਇੱਕ ਇਹੋ ਜਿਹੀ ਤਕਨੀਕ ਦੇ ਸਕਦਾ ਵੀ ਏਅਰ ਕੰਡੀਸ਼ਨ ਅੱਧੀ ਬਿਜਲੀ 'ਤੇ ਚੱਲ ਪਊ। ਮੈਂ ਕਿਹਾ ਵੀ ਮੇਰਾ ਕੋਈ ਇੰਟਰਸਟ ਨਾ ਜੀ ਨਾ, ਤੁਸੀਂ ਤੁਸੀਂ ਕੰਮ ਕਰਦੇ ਨੇ ਸੁਣੋ ਜ਼ਰੂਰ, ਮੈਂ ਖੋਜ ਕੀਤੀ ਹੈ। ਮੈਂ ਕੰਮ ਕੀ ਕਰਦਾ?
ਹੂੰ
ਮੈਂ ਟਰੱਕ ਦਾ ਡਰਾਈਵਰ ਹਾਂ।
ਸਹੀ ਹੈ।
ਚਲੋ ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ, ਆ ਕੇ ਦੱਸੀ।
ਹੂੰ
ਅਗਲੇ ਦਿਨ ਆਇਆ ਜੀ, ਸਾਡਾ ਇੱਕ ਮਰੀਜ਼ ਬਿਮਾਰ ਹੈ, ਕੈਂਸਰ ਦਾ ਪੇਸ਼ੈਂਟ ਹੈ, ਉਹਦਾ ਇਲਾਜ ਕਰਾਉਣਾ, ਮਾੜਾ ਜਿਹਾ ਤੁਸੀਂ ਖੇਚਲਾ ਕਰੋ। ਮੈਂ ਵੀ ਮੈਂ ਇਹੋ ਜਿਹਾ ਕੁਛ ਨਹੀਂ ਕਰਦਾ। ਨਾ ਜੀ ਤੁਸੀਂ ਉਹਨੂੰ ਮੈਂ ਤਕਨੀਕ ਦੇ ਕੇ ਜਾਊਂ। ਉਹ ਮੈਂ ਤੇਰੇ ਵਰਗੇ ਬਹੁਤ ਆਏ ਨੇ ਤਕਨੀਕਾਂ ਦੇ ਨਾਲ। ਮੈਂ ਤਾਂ ਸਾਰਿਆਂ ਨੂੰ ਦਰਸ਼ਕਾਂ ਨੂੰ ਕਹਿਣਾ ਵੀ ਇਹ ਠੱਗੀ ਠੋਰੀ ਦੇ ਕੰਮ ਨੇ ਭਰਾਵੋ, ਇਹਨਾਂ ਤੋਂ ਬਚਿਆ ਕਰੋ। ਜਿਹੜੀ ਫੇਸਬੁੱਕ 'ਤੇ ਅੰਨੇ ਦੇ ਸੇ ਇਹੋ ਜਿਹੀਆਂ ਵੀਡੀਓ ਚੱਲਦੀਆਂ ਨੇ, YouTube 'ਤੇ ਚੱਲਦੀਆਂ ਨੇ, ਇਹ ਕੋਈ ਤੱਤ ਨਹੀਂ ਰੱਖਦੀਆਂ, ਇਹ ਫੇਕ ਨੇ। ਠੱਗ ਹੰਡਰਡ ਪਰਸੈਂਟ
ਨੜਿਨਵੇਂ ਪਰਸੈਂਟ ਕਹਿ ਸਕਦੇ ਹਾਂ ਫੇਕ ਨੇ।
ਇਹ ਹੰਡਰਡ ਪਰਸੈਂਟ ਫੇਕ ਨੇ, ਠੱਗੀ ਦੇ ਜਾਲ ਨੇ, ਹੋਰ ਕੁਛ ਨਹੀਂ ਹੈਗਾ। ਸਾਡੀ ਪਬਲਿਕ ਨੂੰ ਇਹ ਤੋਂ ਬਚਣ ਦੀ ਉਮੀਦ ਹੈ। ਮੈਂ ਪਹਿਲਾਂ ਵੀ ਤੁਹਾਡੇ ਨਾਲ ਇੱਕ ਵੀਡੀਓ ਕੀਤੀ ਸੀ ਵੀ ਕੋਈ ਕਹਿੰਦਾ ਮੈਂ ਤੁਹਾਡੀ ਚਾਲੀ ਪਰਸੈਂਟ ਬਿਜਲੀ ਬਣਾ ਦੂੰਗਾ ਡੱਬੂ ਜਿਹਾ ਲਾ ਕੇ,
ਹੂੰ
ਜਦ ਕਿ ਪੁਆਇੰਟ ਵਨ ਪਰਸੈਂਟ ਵੀ ਨਹੀਂ ਬਚਦੀ। ਕੋਈ ਜਰੀਆ ਇਹੋ ਜਿਹਾ ਨਹੀਂ ਹੈਗਾ। ਬਿਜਲੀ ਬਚਾਈ ਜਾ ਸਕਦੀ ਹੈ,
ਹਾਂ,
ਪਰ ਮਸ਼ੀਨਾਂ ਚੰਗੀਆਂ ਲਿਆ ਕੇ। ਹੁਣ ਅੱਜ ਪਹਿਲਾਂ ਇਹਦੀ ਪੱਖਾ ਪਚਵੰਜਾ ਵਾਟ ਦਾ ਆਉਂਦਾ ਸੀ, ਹੁਣ ਅੱਜ ਟੈਕਨੋਲੋਜੀ ਬਦਲ ਗਈ, ਬਿਲਕੁਲ ਵੱਖਰੀ ਟੈਕਨੋਲੋਜੀ ਤੇ ਹੈ, ਉਹ ਅਠਾਈ ਤੋਂ ਤੀਹ ਵਾਟ ਦੇ ਵਿੱਚ ਪੱਖਾ ਆਉਂਦਾ।
ਹੂੰ ਬਸ ਜਾਣੀ ਉਹਦੀ ਕੰਜ਼ੰਪਸ਼ਨ ਘਟਾਈ ਜਾ ਸਕਦੀ,
ਕੰਜੰਪਸ਼ਨ ਘਟਾਈ ਜਾ ਸਕਦੀ ਹੈ, ਉਹ ਵੀ ਕੋਈ ਲੇਟੈਸਟ ਟੈਕਨੋਲੋਜੀ ਲਾ ਕੇ, ਇਹਨਾਂ ਵਾਂਗੂ ਮੁਫਤ ਨਹੀਂ ਬਣਾਈ ਜਾ ਸਕਦੀ ਵੀ ਆਪਾਂ ਬਿਜਲੀ ਹੀ ਬਣਾ ਲਓ। ਆਹ ਦੱਸੋ, ਐਡੀ ਐਡੀਆਂ ਸ਼ਾਫਟਾਂ ਚੱਲੀ ਜਾਂਦੀਆਂ ਨੇ, ਪਤਾ ਵੀ ਕਿੰਨੀ ਪਾਵਰ ਕੰਜੰਪਸ਼ਨ ਕਰ ਦਿੰਦੀਆਂ ਨੇ ਇਹ।
ਕਿਉਂਕਿ ਹੂੰ
ਆ ਹੁਣ ਇੱਥੇ ਇਹਨਾਂ ਨੇ ਬਣਾ ਕੇ ਦਿਖਾਤੀ ਵੀ ਇੰਨੇ ਬਿਜਲੀ ਦੁਨੀਆ 'ਤੇ ਬਣਦੀ ਹੈ, ਇੰਨੀ ਥਰਮਲਾਂ ਤੋਂ ਬਣਦੀ ਹੈ, ਇੰਨੀ ਹਾਈਡਰੋ ਤੋਂ ਬਣਦੀ ਹੈ, ਆਪ ਸੋਲਰ ਤੋਂ ਬਣਦੀ ਹੈ, ਵਿੰਡ ਪਾਵਰ ਤੋਂ ਬਣ ਰਹੀ ਹੈ, ਇਹ ਵੇਲ ਤੋਂ ਬਣਾਈ ਜਾਂਦੇ ਨੇ। ਕੁਛ ਨਹੀਂ ਹੈਗਾ ਇਹ। ਮੈਨੂੰ ਤਾਂ ਕਈ ਵਾਰੀ ਹੈਰਾਨੀ ਹੁੰਦੀ ਹੈ ਵੀ ਸਾਡੇ ਬਹੁਤ ਪੜ੍ਹੇ ਲਿਖੇ ਬੰਦੇ ਵੀ ਕਈ ਵਾਰੀ ਮੇਰੇ ਕੋਲ ਆ ਕੇ ਕਹਿਣਗੇ ਆਪਾਂ ਦੇਖਣਾ ਆਈਏ, ਕਿਉਂਕਿ ਅਸਲ 'ਚ ਉਹਨਾਂ ਨੂੰ ਆਪਦੇ ਆਪ 'ਤੇ ਭਰੋਸਾ ਹੀ ਹੈ ਨਹੀਂ। ਅਸੀਂ ਕਹਿੰਦੇ ਤੁਸੀਂ ਦੇਖ ਕੇ ਆਉਣ ਦੀ ਗੱਲ ਕਰੋ, ਤੁਸੀਂ ਲੈ ਕੇ ਆਓ, ਲਿਆਉਣ ਵਾਲੇ ਪੈਸਾ ਦਿੰਦੇ ਹਾਂ, ਜਿੰਨਾ ਰੁਪਈਆ ਮੰਗਦੇ ਨੇ ਸਾਰੀ ਉਮਰ ਦੀ ਕਮਾਈ ਕੇਰਾਂ 'ਚ ਹੀ ਲੁਟਾ ਦਾਂਗੇ, ਆਓ ਸਹੀ। ਆਹ ਦੇਖੋ, ਇਹ ਸਾਰੀ ਸਿਰਫ ਡਰਾਮੇਬਾਜ਼ੀ ਹੈ। ਇਹਦੀ ਵੈਲਿਊ ਇੱਕ ਗੱਲ ਲਈ ਵਧੀਆ ਵੀ ਕਿਉਂਕਿ ਇਹਨਾਂ ਨੇ ਕਵਰੇਜ ਹੀ ਚੱਕ ਕੇ ਬੀ ਬੀ ਸੀ ਤੋਂ ਕਰਵਾਤੀ। ਅਗਲਾ ਸੋਚ ਰਿਹਾ ਵੀ ਜੇ ਬੀ ਬੀ ਸੀ ਨੇ ਇੰਟਰਵਿਊ ਕੀਤੀ ਹੈ ਤਾਂ ਭਰੋਸੇਮੰਦੀ ਹੋਊਗੀ। ਸਾਢੇ ਅਠਾਰਾਂ ਮੈਗਾ ਵਿਊ ਆ ਚੁੱਕਿਆ ਇਹਦਾ
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਸਮਾਂ ਦਿੱਤਾ, ਕਿਉਂਕਿ ਇਹ ਦੌੜ ਹੀ ਐਸੀ ਹੈ ਕਿ ਹਰੇਕ ਕੋਈ ਚਾਹੁੰਦਾ ਕਿ ਘੱਟ ਪੈਸੇ ਖਰਚ ਕੇ ਵੱਧ ਚੀਜ਼ ਹਾਸਲ ਹੋ ਜਾਵੇ ਜਾਂ ਕੁਛ ਵੀ ਪੈਸਾ ਨਾ ਦੇ ਕੇ ਚੀਜ਼ ਹਾਸਲ ਕਰ ਲਿੱਤੀ ਜਾਵੇ।
ਜੀ। ਹਾਂ
ਜਿੱਥੇ ਤੱਕ ਇਹ ਲੱਗਦਾ ਕਿ ਕੁਝ ਵੀ ਪੈਸਾ ਨਾ ਲੈ ਕੇ ਜੇ ਕੋਈ ਚੀਜ਼ ਹਾਸਲ ਕਰਨੀ ਹੈ ਤਾਂ ਲੁੱਟ ਖੋਹ ਰਹਿ ਜਾਂਦੀ ਹੈ ਜਾਂ ਚੋਰੀ ਰਹਿ ਜਾਂਦੀ ਹੈ, ਨਹੀਂ ਤਾਂ ਚੀਜ਼ ਕਮਾਉਣੀ ਪੈਂਦੀ ਆ। ਕਮਾ ਕਮਾਈ ਕਿਵੇਂ ਹੁੰਦੀ ਆ? ਮਿਹਨਤ ਕਰਕੇ। ਮਿਹਨਤ ਕੌਣ ਕਰਦਾ? ਇਨਸਾਨ ਕਰਦਾ, ਆਪਣੇ ਦਿਲ ਨੂੰ ਮਜ਼ਬੂਤ ਕਰਕੇ ਕਿ ਹੁਣ ਅਸੀਂ ਮਿਹਨਤ ਕਰਨੀ। ਇਸ ਬਿਹਾਫ ਦੀ ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਹੁਣ ਗੱਲ ਚੱਲੀ ਸੀ ਅਕਸਰ YouTube, social media, Facebook, Instagram ਜਾਂ ਕਿਸੇ ਵੀ ਪਲੇਟਫਾਰਮ ਦੇ ਉੱਤੇ ਤੁਸੀਂ ਦੇਖਦੇ ਹੁੰਦੇ ਹੋ ਕਿ ਕਿਸੇ ਵੀ ਚੀਜ਼ ਨੂੰ ਆਪਾਂ ਮੁਫਤ ਦੇ ਵਿੱਚ ਕਿਵੇਂ ਹਾਸਲ ਕਰ ਸਕਦੇ ਹਾਂ, ਉਹਦੇ ਵਿੱਚ ਚੀਜ਼ਾਂ।
ਵੀ ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਵੀ ਤੁਸੀਂ Free ਐਨਰਜੀ ਜਨਰੇਟਰ ਹੀ ਲਿਖ ਲਓ। ਆਹ ਆਈਆਂ ਜਿਹੀਆਂ ਵੀਡੀਓ ਤੁਹਾਨੂੰ ਮੈਨੂੰ ਲੱਗਦਾ ਵੀ ਸੈਂਕੜੇ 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 ਲੱਭਣੇ। ਆ ਲਓ, ਓਡੀ ਮੋਟਰ ਦੀ ਉਦੋਂ ਦਸ ਗੁਣਾ ਵੱਡਾ ਜਨਰੇਟਰ ਹੈ, ਵਿੱਚ ਸਾਰੇ ਬੱਲਬ ਵੀ ਚਲਾਈ ਜਾਂਦਾ, ਇੱਕ ਮੋਟਰ ਵੀ ਚੱਲੀ ਜਾਂਦੀ ਹੈ।
ਇਹ ਸਾਰੀ ਹਿਡਨ ਗੇਮ ਹੈ, ਹੇਰਾ ਫੇਰੀ ਦੀ ਗੇਮ ਹੈ, ਹੋਰ ਕੁਛ ਨਹੀਂ ਹੈ।
ਬਿਲਕੁਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਸ਼ੇਅਰ ਇਸ ਕਰਕੇ ਕਿ ਚੰਗੀ ਜਾਣਕਾਰੀ ਹੈ। ਜਾਣਕਾਰੀ ਦੇ ਵਿੱਚ ਜੇ ਤੁਹਾਡੇ ਮਨਾਂ ਦੇ ਵਿੱਚ ਸਵਾਲ ਨੇ, ਇਸ ਵਕਤ ਪਿੰਡ ਕੱਕੜਵਾਲ ਦੇ ਵਿੱਚ ਮੈਂ ਬੈਠਾ ਹਾਂ, ਜੈ ਸਿੰਘ ਜੀ ਸਾਡੇ ਨਾਲ ਨੇ, ਤੁਸੀਂ ਅਕਸਰ ਇਹਨਾਂ ਦੀ ਵੀਡੀਓਜ਼ ਦੇਖਦੇ ਰਹਿੰਦੇ ਹੋ। ਤਾਂ ਜੇ ਤੁਹਾਡੇ ਮਨ 'ਚ ਸਵਾਲ ਹੈਗਾ ਕਿ ਹੋਰ ਭਾਈ ਮੇਰੇ ਕੋਲ ਹੈਗੀ ਹੈ ਇਹ ਟੈਕਨੋਲੋਜੀ, ਮੈਂ ਕਰ ਸਕਦਾ ਜਾਂ ਕੁਝ ਵੀ ਹੈ, ਤੁਸੀਂ ਉਰੇ ਬੇਝਿਜਕ ਪਹੁੰਚ ਵੀ ਸਕਦੇ ਹੋ, ਖੁੱਲ੍ਹਾ ਸੱਦਾ ਆ ਕਹਿੰਦੇ।
ਨਹੀਂ, ਜੇ ਦਿਮਾਗ 'ਚ ਕਿਸੇ ਦੇ ਕੀੜਾ ਵੀ ਵੜਿਆ ਹੈ ਨਾ ਵੀ ਮੈਂ ਕਰ ਸਕਦਾ, ਤਾਂ ਬਿਲਕੁਲ ਆਵੇ, ਜਾਂ ਤਾਂ ਅਸੀਂ ਉਹਦਾ ਕੀੜਾ ਕੱਢ ਦਾਂਗੇ ਜਾਂ ਉਹਨੂੰ ਮਾਲਾਮਾਲ ਕਰ ਦਾਂਗੇ।
ਹੂੰ ਜਾਂ ਮੰਨ ਲਓ ਮੰਨ ਕਰ
ਹਾਂ, ਉਹਦਾ ਕੀੜਾ ਜ਼ਰੂਰ ਕੱਢ ਦਾਂਗੇ। ਬਹੁਤ ਸਾਰੇ ਦੇ ਕੀੜੇ ਆਏ ਨੇ, ਅਸੀਂ ਖਾਸੇ ਕੀੜੇ ਇਕੱਠੇ ਵੀ ਕੀਤੇ ਹੋਏ ਨੇ, ਲੋਕਾਂ ਦੇ ਦਿਮਾਗਾਂ 'ਚੋਂ ਕੀੜੇ ਕੱਢੇ ਨੇ ਵੀ ਇਸ ਤਰ੍ਹਾਂ ਨਹੀਂ ਹੈ।
ਹੂੰ
ਹੋਰ ਤਾਂ ਹੋਰ ਤੁਸੀਂ ਦੇਖਿਆ ਨਹੀਂ ਹੋਣਾ, ਉਹਨੂੰ ਮੰਨਦਾ ਗੌਰਮੈਂਟ ਤੋਂ ਇਨਾਮ ਦਿਵਾਉਣ ਦੀ ਗੱਲ ਕਰ ਰਹੇ ਤੇ ਕੋਈ ਬੱਚਾ ਘਰ ਦੀ ਜਿਹੜੀ ਟੂਟੀ ਹੁੰਦੀ ਹੈ, ਟੂਟੀ ਦੇ ਉੱਤੇ ਇੱਕ ਛੋਟੀ ਜਿਹੀ ਟਰਬੋ ਲਾ ਕੇ ਉਹਦੇ ਨਾਲ ਇੱਕ ਬੱਲਬ ਜਿਹਾ ਜਗਾ ਰੱਖਿਆ ਉਹਨੇ।
ਹੂੰ
ਉਹਨੇ ਕਿਹਾ ਵੀ ਆਹ ਦੇਖੋ ਘਰੇ ਬਿਜਲੀ ਬਣਾਉਣ ਦਾ ਤਰੀਕਾ। ਉਹਨੂੰ ਭਲੇ ਮਾਨਸ ਨੂੰ ਪੁੱਛੇ ਵੀ ਉਹ ਪਾਣੀ ਤੁਹਾਡਾ ਪਿਓ ਚੜਾਊ ਟੈਂਕੀ 'ਚ ਦੁਬਾਰੇ?
ਹੂੰ
ਤੁਸੀਂ ਚਲਾਈ ਹੈ ਦੋ ਵਾਟ ਦਾ ਬੱਲਬ, ਮੋਟਰ ਚਾਹੀਦੀ ਹੈ ਫਿਰ ਦੋ ਹਜ਼ਾਰ ਵਾਟ ਦੀ ਜਿਹੜੀ ਤਾਹਾਂ ਪਾਣੀ ਚੜਾਵੇ ਟੈਂਕੀ 'ਚ। ਇਹ ਸਿਰਫ ਬਕਵਾਸਬਾਜ਼ੀਆਂ ਨੇ। ਇਹ ਜਿਹੜੇ ਤੌਰ ਤਰੀਕੇ ਨੇ ਉੱਥੇ ਚੱਲਦੇ ਨੇ, ਪਹਾੜਾਂ 'ਤੇ ਕੁਦਰਤੀ ਪਾਣੀ ਆਉਂਦਾ। ਇਹ ਚੀਜ਼ਾਂ ਉੱਥੇ ਲੱਗਿਆ ਕਰਦੀਆਂ ਨੇ, ਪਰ ਉੱਥੇ ਵੀ ਬਹੁਤ ਵੱਡੇ ਸਿਸਟਮ ਨਾਲ ਲੱਗਦੀਆਂ ਨੇ, ਇੰਨੀ ਆਸਾਨ ਨਹੀਂ ਹੁੰਦੀ ਇਹਨੂੰ ਲਾਉਣਾ।
ਬਿਲਕੁਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਦੋ ਇਜਾਜ਼ਤ ਦੇ ਦਿਓ। ਰਹਿਮਤ, ਧੰਨਵਾਦ।